ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਚਰਨ ਸਿੰਘ, ਤੁਸੀਂ ਦੇਖ ਰਹੇ ਹੋ ਸਿੰਘ ਲਾਈਵ ਚੈਨਲ। ਅੱਜ ਅੱਜ ਅਸੀਂ ਪਹੁੰਚੇ ਹਾਂ ਜਿੱਥੇ ਕਿ ਅ, ਬਹੁਤ ਸਾਰੇ, ਯਾਨੀ ਕਿ ਦੋ ਤਿੰਨ ਮਹੀਨਿਆਂ ਦੀ ਗੱਲ ਹੋ ਗਈ, ਜਿਹੜੀ ਪਹਿਲਾਂ ਇੱਕ ਵੀਡੀਓ ਪਾਈ ਸੀ ਇਸ ਫਾਰਮ ਤੋਂ। ਅੱਜ ਉਸ ਫਾਰਮ ਦੇ ਸੰਚਾਲਕ ਨੇ, ਮਾਸਟਰ ਜੀ ਨੇ ਸਾਡੇ, ਜਿਹੜਾ ਜਿਨ੍ਹਾਂ ਤੋਂ ਅਸੀਂ ਪੜ੍ਹੇ ਵੀ ਹਾਂ। ਸਵਾਗਤ ਹੈ ਜੀ ਸਾਡੇ ਇਸ ਚੈਨਲ ਤੇ।
ਠੀਕ ਆ, ਸਾਰੇ ਵਿੱਚ ਫਾਰਮ ਚ ਆਏ, ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ ਦੁਬਾਰੇ।
ਤੇ ਗੱਲ ਕਰਾਂਗੇ ਕਿ ਇਹਨਾਂ ਨੇ ਫਾਰਮ ਇੱਥੇ ਸ਼ੁਰੂਆਤ ਕੀਤੀ ਸੀ ਫਾਰਮ ਦੀ, ਕਿੰਨਾ ਟਾਈਮ ਕਿੰਨਾ ਹੋ ਗਿਆ ਪਹਿਲਾਂ ਦੱਸੋ ਜੀ।
ਗੁਰਚਰਨ, ਹੋ ਗਿਆ ਮੈਂ ਕਿਹਾ ਪਿਛਲੇ ਸਾਲ ਮੈਂ ਦੋ ਬੱਕਰੀਆਂ ਲਿਆਇਆ ਸੀ।
ਠੀਕ ਹੈ ਜੀ।
ਉਹਨਾਂ ਵਿੱਚ ਇੱਕ ਇੱਕ ਪੱਠ ਸੀ।
ਹੂੰ।
ਦੋ ਬੱਕਰੀਆਂ ਸੀ ਲਿਆਇਆ ਸੀ ਇਹ ਤੁੰਗ ਵਾਲੀ ਤੋਂ।
ਠੀਕ ਹੈ ਜੀ।
ਆਪਣਾ ਡਾਕਟਰ ਦਾ ਨਾਮ ਬਲਵਿੰਦਰ, ਡਾਕਟਰ ਬਲਵਿੰਦਰ ਨੂੰ ਉੱਥੋਂ ਟ੍ਰੇਨਿੰਗ ਤੇ ਗਿਆ ਸੀ ਮੈਂ।
ਹੂੰ ਹੂੰ
ਟ੍ਰੇਨਿੰਗ ਵੀ ਇਸ ਤਰ੍ਹਾਂ ਗਿਆ ਆ YouTube ਦੇਖ ਦੇਖ ਕੇ ਵੀ ਬੱਕਰੀ ਠੀਕ ਹੈ। ਵੈਸੇ ਮੈਂ ਸ਼ਰਮਾ ਕੈਟ ਕੋਸਟ ਨੂੰ ਬਿਲੋਂਗ ਕਰਦਾ।
ਹੂੰ ਹੂੰ।
ਸਾਡੇ ਇਹੋ ਜਿਹਾ ਕੁਝ ਬੱਕਰੀ ਵਗੈਰਾ ਦਾ ਚੱਲਦਾ ਨਹੀਂ।
ਤਾਂ ਹੀ ਮੈਂ ਉਸ ਗੱਲ ਤੇ ਆਵਾਂ ਕਿ ਤੁਸੀਂ ਇਹ ਜਿਹੜਾ ਧੰਦਾ ਜਿਹੜਾ ਸੋਚਿਆ ਵੀ ਕਿਵੇਂ ਕਰੀਏ, ਧੰਦੇ ਤਾਂ ਕਰਨ ਵਾਲੇ ਹੋਰ ਬਹੁਤ ਸਾਰੇ ਸੀ, ਜਿਸ ਤਰ੍ਹਾਂ ਬਿਜ਼ਨਸ ਬਹੁਤ ਹੁੰਦੇ ਨੇ ਕਰਨ ਵਾਲੇ, ਤੇ ਇਹ ਕਿਵੇਂ ਇੱਕਦਮ ਧਿਆਨ ਆਇਆ ਕਿ ਇਹ ਬੱਕਰੀ ਦਾ ਫਾਰਮ ਹੀ ਖੋਲ੍ਹਿਆ ਜਾਵੇ?
ਇਹ ਵੀ ਨਾ ਇੱਕ ਅਚਾਨਕ ਹੀ ਗੱਲ ਹੋਈ।
ਹੂੰ।
ਵੈਸੇ ਮੈਂ ਸਾਰੇ ਧਰਮਾਂ ਦਾ ਮਾਣ ਕਰਦਾ।
ਹੂੰ ਹੂੰ।
ਮੇਰੇ ਪਿਤਾ ਜੀ ਦੀ ਡੈਥ ਹੋ ਗਈ।
ਹੂੰ ਹੂੰ।
ਸਾਡੀ ਕਮਿਊਨਿਟੀ ਦੇ ਮੁਤਾਬਕ ਅਸੀਂ ਉਹਨਾਂ ਦਾ ਗਰੁੜ ਪੁਰਾਣ ਦਾ ਪਾਠ ਰੱਖਿਆ, ਤਾਂ ਮੈਂ ਸੁਣ ਰਿਹਾ ਸੀ, ਵੈਸੇ ਮੈਂ ਘੱਟ ਹੀ ਸੁਣਦਾ ਕੁਦਰਤ ਤੋਂ। ਉਹ ਜਿਹੜੇ ਪੰਡਿਤ ਜੀ ਕਥਾ ਕਰ ਰਹੇ ਸੀਗੇ, ਉਹਨਾਂ ਨੇ ਚਾਰ ਦਾਨਾਂ ਦੀ ਗੱਲ ਕਰੀ ਵੀ ਚਾਰ ਦਾਨ ਹੁੰਦੇ,
ਹਾਂਜੀ। ਹੂੰ।
ਹਾਥੀ ਦਾ ਦਾਨ, ਘੋੜੇ ਦਾ ਦਾਨ, ਗਊ ਦਾ ਦਾਨ ਤੇ ਬੱਕਰੀ ਦਾ ਦਾਨ।
ਹੂੰ ਹੂੰ। ਹੂੰ। ਠੀਕ ਹੈ ਜੀ।
ਜਦੋਂ ਬੱਕਰੀ ਦਾ ਦਾਨ ਉਹਨੇ ਕਿਹਾ, ਮੈਂ ਕਿਹਾ ਯਾਰ ਬੱਕਰੀ ਦਾ ਵੀ ਦਾਨ ਆਪਾਂ ਵੀ ਰੱਖਦੇ ਕਿਉਂ ਨਹੀਂ? ਫਿਰ ਮੈਂ ਉਹਨਾਂ ਨਾਲ ਗੱਲਬਾਤ ਜੋ ਪ- ਪਾਠ ਤੋਂ ਪਿੱਛੋਂ ਗੱਲਬਾਤ ਕਰੀ, ਮੈਂ ਕਿਹਾ ਇਹਦੇ ਬਾਰੇ ਕੋਈ ਵਿਸਥਾਰ ਨਾਲ ਦੱਸੋ।
ਬਿਲਕੁਲ। ਹੂੰ।
ਉਹ ਕਹਿੰਦਾ ਵੀ ਕਿਸੇ ਜ਼ਮਾਨੇ ਵਿੱਚ ਹਾਥੀ ਦਾ ਦਾਨ ਜਿਹੜਾ ਦਿੱਤਾ ਜਾਂਦਾ ਸੀ, ਉਹ ਹਾਥੀ ਦਾ ਸੁੰਡ ਫੜਾ ਕੇ ਪੁਰੋਹਿਤ ਨੂੰ ਦਿੱਤਾ ਜਾਂਦਾ ਸੀ।
ਬਿਲਕੁਲ ਜੀ।
ਘੋੜੇ ਦਾ ਦਾਨ ਜਿਹੜਾ ਦਿੱਤਾ ਜਾਂਦਾ, ਉਹਦਾ ਕੰਨ, ਘੋੜੇ ਦਾ ਕੰਨ ਫੜਾਉਂਦੇ ਨੇ।
ਹੂੰ।
ਜਿਵੇਂ ਅੱਜ ਕੱਲ੍ਹ ਚੱਲਦਾ, ਗਊ ਦੀ ਪੂੰਛ ਫੜਾਉਂਦੇ ਆ, ਫਿਰ ਦਾਨ ਦਿੱਤਾ ਜਾਂਦਾ ਹੈ।
ਹੂੰ ਹੂੰ।
ਬੱਕਰੀ ਦਾ ਜਿਹੜਾ ਦਾਨ ਹੈ, ਉਹਦੇ ਜਿਹੜੇ ਲੂਲਾਂ ਹੁੰਦੀਆਂ ਪਹਿਲਾਂ ਹੁੰਦੀਆਂ, ਉਹ ਫੜਾ ਦੇ ਦਿੱਤੀਆਂ ਜਾਂਦੀਆਂ।
ਹੂੰ। ਦਿੱਤੀ ਜਾਂਦੀ ਸੀ।
ਫਿਰ ਮੈਂ ਉਹਨੂੰ ਕਿਹਾ ਜੀ, ਮੈਂ ਕਿਹਾ ਗੱਲ ਇੱਕ ਗੱਲ ਦੱਸੋ, ਪੰਡਤ ਜੀ ਉਹ 'ਚ ਪਹੁੰਚੇ ਹੋਏ ਸੀਗੇ,
ਹੂੰ।
ਵੀ ਜਿਹੜੀ ਬੱਕਰੀ ਹੈ ਇਹਦਾ ਮਤਲਬ ਪਵਿੱਤਰ ਚੀਜ਼ ਹੈ ਇਹ, ਕਿਉਂਕਿ ਦਾਨ ਜਿਹੜਾ ਤੇ ਮੈਂ ਪਵਿੱਤਰੀ ਤੇ ਮੈਂ ਕੁੱਤੇ ਦਾ ਦਿੰਦੀ ਨਹੀਂ ਵੀ ਇਹਨੂੰ ਕੁੱਤਾ ਦਾਨ ਕਰਤਾ।
ਹਾਂਜੀ ਹਾਂਜੀ।
ਤੇ ਬੱਕਰੀ ਦਾ ਦਾਨ ਇਹਦਾ ਮਤਲਬ ਕਹਿੰਦੇ ਪਵਿੱਤਰ ਹੈ। ਦੇਖੋ, ਗੰਦ ਇਹ ਨਹੀਂ ਖਾਂਦੀ, ਮੰਦ ਇਹ ਨਹੀਂ ਖਾਂਦੀ।
ਬਿਲਕੁਲ ਜੀ।
ਤੇ ਮਾਰਦੀ ਇਹ ਨਹੀਂ, ਸ਼ਾਕਾ ਸ਼ਾਕਾਹਾਰੀ ਹੈ।
ਮਾਰਦੀ ਇਹ ਨਹੀਂ। ਹੂੰ ਹੂੰ ਹੂੰ।
ਵੀ ਇਹਦਾ ਉਹ- ਉਹਨਾਂ ਨੂੰ ਵੀ ਇੱਕ ਤਰ੍ਹਾਂ ਦੀ ਪਵਿੱਤਰ ਹੋਊਗੀ, ਘੱਟ ਖਾਂਦੀ ਹੈ, ਦੁੱਧ ਵਧੀਆ ਹੈ।
ਹੂੰ ਹੂੰ।
ਅੱਜ ਕੱਲ੍ਹ ਦੇਖ ਲਓ ਤੁਸੀਂ, ਡਾਕਟਰ ਵਿਗਿਆਨ ਵੀ ਕਹਿੰਦਾ ਵੀ ਇਹ ਇਹਦਾ ਦੁੱਧ ਪੀਓ, ਤੁਹਾਡੇ ਸੈੱਲ ਪੂਰੇ ਹੋ ਜਾਣਗੇ।
ਦੁੱਧ ਵਧੀਆ। ਹੂੰ ਹੂੰ। ਪਰ ਲੋਕ ਹਜੇ ਵੀ ਇਹਦੇ ਬਾਰੇ ਜਿਹੜੇ ਜਦੋਂ ਧੰਦਾ ਕਰਦੇ ਨੇ, ਇਹ ਸੋਚਦੇ ਨੇ ਵੀ ਇਹ ਆ ਹੱਤਿਆ ਹੋਊਗੀ ਜਾਂ ਜੀਵ ਹੱਤਿਆ ਕਰਾਂਗੇ, ਜਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਸਾਹਮਣੇ ਆਉਂਦੇ ਨੇ।
ਐਕਚੁਅਲ ਦੇ ਵਿੱਚ ਕੀ ਹੈ, ਜਿਹੜੇ ਇਹ ਬੱਕਰਾ ਹੈ ਨਾ, ਇਹ ਸਾਨੂੰ ਉਹਦੀ ਦੁਕਾਨ ਦੇ ਵਿੱਚ ਟੰਗਿਆ ਹੋਇਆ ਦਿਖਦਾ ਹੈ।
ਹੂੰ। ਹੂੰ।
ਅਸੀਂ ਇਸੇ ਨੂੰ ਦੇਖਦੇ ਹਾਂ।
ਹਾਂਜੀ।
ਹੁਣ ਮੱਝ ਲਾ ਲਓ, ਮੱਝ ਕਿੱਥੇ ਜਾਂਦੀ ਹੈ?
ਹੂੰ।
ਜਦੋਂ ਮੌਲੀ ਹੋ ਗਈ, ਕੌਣ ਲੈ ਜਾਂਦਾ? ਕੱਟਿਆਂ ਵਾਲੇ ਲੈ ਜਾਂਦੇ, ਕਿੱਥੇ ਜਾਂਦੀ ਹੈ ਉਹ?
ਬਸ ਬਿਲਕੁਲ ਬਿਲਕੁਲ, ਸਭ ਨੂੰ ਪਤਾ ਹੀ ਕਿੱਥੇ ਜਾਂਦੀ ਹੈ।
ਜਿਹੜਾ ਕੱਟਾ ਹੁੰਦਾ
ਹਾਂਜੀ। ਹੂੰ ਹੂੰ।
ਉਹ ਕਿੱਥੇ ਜਾਂਦਾ?
ਸਭ ਨੂੰ ਪਤਾ ਜੀ।
ਇੱਕ ਗਊ ਹੈ, ਸਾਡਾ ਇਹ ਹਿੰਦੂ ਧਰਮ ਦੇ ਨਾਲ ਲਾ ਲਓ ਵੀ ਉਹਦੇ ਕਰਕੇ ਇੱਕ ਤਰ੍ਹਾਂ ਦੇ ਸੰਰਕਸ਼ਣ ਹੋ ਗਿਆ ਇਹਨੂੰ। ਇਹਦਾ ਜਿਹੜਾ ਬੱਚਾ ਹੈ,
ਹੂੰ ਹੂੰ ਹੂੰ
ਤੁਸੀਂ ਵੱਡੇ ਬੜੇ ਵੱਡੇ ਆ ਰਹੇ, ਗੁੱਸਾ ਨਹੀਂ ਕਰਨਾ, ਮੈਂ ਸਾਰੀਆਂ ਨੂੰ ਕਹਿ ਰਿਹਾ ਕਿ ਕੁਛ ਦਾ ਗੱਲ ਕਰਦੇ ਆ।
ਹੂੰ ਹੂੰ। ਹਾਂਜੀ ਹਾਂਜੀ।
ਉਹ ਕੀ ਕਰਦੇ ਆ, ਬੱਚੇ ਨੂੰ ਦੁੱਧ ਜ਼ਿਆਦਾ ਪਿਆ ਦਿੰਦੇ ਨੇ,
ਹੂੰ।
ਪਰ ਦੁੱਧ ਜ਼ਿਆਦਾ ਹੁੰਦਾ, ਬੱਚਾ ਤਾਂ ਦੁੱਧ ਜ਼ਿਆਦਾ ਚੁੰਘ ਗਿਆ, ਉਹਨੂੰ ਮੋਕ ਲੱਗ ਗਈ, ਦਵਾਈ ਦਵਾਓ, ਆਪੇ ਮਰ ਜੂਗਾ।
ਬਿਲਕੁਲ ਜੀ। ਹੂੰ। ਆਪੇ ਮਰ ਜੂ ਜੀ।
ਇਹ ਸਿੱਧੇ ਤੌਰ ਤੇ ਹੱਤਿਆ ਨਹੀਂ, ਅਸਿੱਧੇ ਤੌਰ ਤੇ ਹੱਤਿਆ।
ਬਿਲਕੁਲ ਜੀ।
ਇਹ ਜਿਹੜੀ ਬੱਕਰੀ ਹੈ,
ਹੂੰ ਹੂੰ
ਜੇ ਆਪਾਂ ਦੇਖੀਏ ਵੀ ਇਹਨੂੰ ਹੱਤਿਆ ਹੁੰਦੀ ਹੈ, ਹੱਤਿਆ ਤਾਂ ਹਰੇਕ ਚੀਜ਼ ਦੀ ਹੁੰਦੀ ਹੈ, ਅਸੀਂ ਬੂਟੇ ਫੁੱਟਦੇ ਉਹਦੀ ਵੀ ਹੱਤਿਆ ਹੁੰਦੀ ਹੈ।
ਹੂੰ ਹੂੰ ਹੂੰ।
ਹੱਤਿਆ ਹੁੰਦੀ ਕਿੱਥੇ ਨਹੀਂ?
ਬਿਲਕੁਲ।
ਇੱਕ ਹਰੇਕ ਡੱਡੂ, ਸੱਪ ਡੱਡੂ ਨੂੰ ਖਾਂਦਾ, ਡੱਡੂ ਕੀੜੀਆਂ ਨੂੰ ਖਾਂਦਾ, ਕੀੜੀਆਂ ਸੱਪ ਨੂੰ ਖਾਂਦੀਆਂ ਨੇ।
ਹੂੰ। ਬਿਲਕੁਲ। ਅੱਜ ਗੱਲ ਕਰੀਏ ਜਿਸ ਤਰ੍ਹਾਂ ਫਾਰਮ ਤੇ ਬੈਠੇ ਆ, ਬੱਕਰੀਆਂ ਦਾ ਤੁਸੀਂ ਇਹ ਜਿਹੜਾ ਬਿਜ਼ਨਸ ਕਹਿ ਸਕਦੇ ਆਪਾਂ, ਬਿਜ਼ਨਸ ਤੌਰ ਤੇ ਇਹਨੂੰ ਸ਼ੁਰੂ ਕੀਤਾ, ਕੀ ਹੁਣ ਤੱਕ ਕਿੰਨਾ ਪ੍ਰੋਫਿਟ ਲੋਸ ਕਿੰਨਾ ਕੁ ਹੋਇਆ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਸੀ?
ਐਕਚੁਅਲ ਦੇ ਵਿੱਚ ਕੀ ਹੈ, ਮੈਂ ਹਾਲੇ ਤੱਕ ਕੋਈ ਸੇਲ ਨਹੀਂ ਕਰੀ।
ਹੂੰ
ਮੈਂ ਦੋ ਤੋਂ ਸ਼ੁਰੂ ਕਰਿਆ ਸੀ, ਮੇਰੇ ਦੋ ਕੁ ਮੈਂ ਫੇਰ ਰਹੇ, ਮੇਰੇ ਕੋਲ ਦਸ ਗਿਆਰਾਂ ਹੋ ਗਈਆਂ, ਦਸ ਗਿਆਰਾਂ ਦੇ ਦਸ ਗਿਆਰਾਂ ਬੱਚੇ ਹੋ ਗਏ, ਚੌਵੀ ਪੱਚੀ ਨਗ ਹੋ ਗਏ, ਵੀਹ ਪੱਚੀ ਮੈਂ ਰਾਜਸਥਾਨ ਚੋਂ ਲਿਆ।
ਹੂੰ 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 ਹੂੰ
ਹੁਣ ਮੇਰੇ ਕੋਲ ਇਸ ਟਾਈਮ ਸਾਰੀਆਂ ਬੱਕਰੀਆਂ ਸੂਣ ਵਾਲੀਆਂ ਨੇ।
ਹੂੰ
ਮੇਰਾ ਇਹ ਹੈ ਵੀ ਜਦੋਂ ਤੱਕ ਮੇਰੇ ਕੋਲ ਸੌ ਬੱਕਰੀ ਨਹੀਂ ਹੁੰਦੀ, ਓਨਾ ਚਿਰ ਮੈਂ ਇਹ 'ਚੋਂ ਕੁਛ ਸੇਲ ਨਹੀਂ ਕਰਨਾ।
ਹੂੰ। ਅੱਛਾ।
ਜਿੱਦੇ ਸੌ ਬੱਕਰੀ ਮੇਰੇ ਕੋਲ ਹੋ ਗਈ, ਉਹਦੇ ਮੈਂ ਪਿੱਛੇ ਮੁੜ ਕੇ ਦੇਖਦੇ ਹੀ ਨਹੀਂ, ਦਿਖੀ ਜਾਂਦਾ ਮੈਨੂੰ।
ਹੂੰ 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 ਹੂੰ। ਬਿਲਕੁਲ। ਬਰੀਡ ਤੇ ਕੰਮ ਕੀਤਾ ਕਰ ਰਹੇ ਹੋ ਜਾਂ ਕੋਈ ਇਸ ਤਰ੍ਹਾਂ ਦਾ ਹਜੇ ਕੋਈ ਸੇਲ ਪਰਚੇਜ ਕਰ ਰਹੇ ਹੋ?
ਦੇਖੋ, ਇਸ ਤਰ੍ਹਾਂ ਦੋ ਤਰ੍ਹਾਂ ਦੀ ਇਨਵੈਸਟਮੈਂਟ ਹੁੰਦੀ ਹੈ, ਇੱਕ ਤਾਂ ਹੁੰਦੀ ਹੈ ਐਫ ਡੀ, ਇੱਕ ਹੁੰਦੀ ਹੈ ਆਰ ਡੀ।
ਹੂੰ ਹੂੰ। ਹਾਂ ਠੀਕ।
ਐਫ ਡੀ ਤਾਂ ਸਾਡੀ ਇਹ ਹੈ ਜਿਹੜੀ ਅਸੀਂ ਤਾਂ ਬੱਕਰੀਆਂ ਦੇ ਪੈਸੇ ਲਾਤੇ।
ਹੂੰ।
ਆਰ ਡੀ ਉਹ ਹੈ ਜਿਹੜੀ ਅਸੀਂ ਰੋਜ਼ ਦਾ ਰੋਜ਼ ਖਰਚਾ ਕਰਦੇ।
ਬਿਲਕੁਲ।
ਹਜੇ ਫਿਲਹਾਲ ਅਸੀਂ ਖਰਚਾ ਹੀ ਕਰੀ ਜਾਂਦੇ ਤੇ ਇਹਦੇ ਕਮ ਸੇ ਕਮ ਦੋ ਸਾਲ, ਜੇ ਬੰਦੇ ਬੰਦੇ ਦਾ ਸਬਰ ਹੈਗਾ, ਦੋ ਸਾਲ ਦਾ ਸਬਰ ਹੈ, ਜੇ ਤਾਂ ਉਹ ਦੋ ਸਾਲ ਦੀ ਆਰ ਡੀ ਕਰ ਗਿਆ, ਫਿਰ ਉਹਨੂੰ ਜਿੰਨੀ ਉਹਨੇ ਕਰੀ ਹੈ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ।
ਅੱਛਾ ਜੀ। ਹੂੰ ਹੂੰ ਹੂੰ। ਬਿਲਕੁਲ।
ਜੇ ਉਹ ਪਹਿਲਾਂ ਹੀ ਭੱਜ ਗਿਆ, ਫਿਰ ਭਾਈ ਉਹਦੇ ਗਏ ਪੈਸੇ ਬੈਂਕ ਬੀਮੇ ਵਾਲਿਆਂ ਕੋਲ ਜਮ੍ਹਾਂ ਹੋ ਗਏ।
ਹੂੰ ਹੂੰ। ਯਾਨੀ ਕਿ ਫਿਰ ਪ੍ਰੋਫਿਟ ਹੈਗਾ, ਦੋ ਸਾਲ ਤੱਕ ਮਿਹਨਤ ਮਿਹਨਤ ਕਰਨੀ ਪਊਗੀ।
ਹਾਂ, ਪ੍ਰੋਫਿਟ ਹੈ, ਪ੍ਰੋ ਪ੍ਰੋਫਿਟ ਦਾ ਨੈਚੁਰਲ ਨੈਚੁਰਲ ਪ੍ਰੋਫਿਟ ਦਾ। ਦੇਖੋ, ਇੱਕ ਬੱਕਰੀ ਤੁਸੀਂ ਡੇਢ ਮੰਨ ਕੇ ਚੱਲੋ ਇੱਕ ਸੂਏ ਦਾ, ਦੋ ਨਹੀਂ ਡੇਢ, ਤਿੰਨ ਬੱਚੇ ਹੋਏ ਇੱਕ ਸਾਲ 'ਚ, ਚਾਰ ਬਣੀ ਪੰਜ ਬਣੀ ਡੇਢ, ਤਿੰਨ ਬੱਚੇ ਤੁਸੀਂ ਸਾਲ ਦੇ ਮੰਨ ਕੇ ਚੱਲੋ।
ਹੂੰ ਹੂੰ ਹੂੰ। ਅੱਛਾ ਜੀ। ਹੂੰ ਹੂੰ ਹੂੰ।
ਜੇ ਸਾਲ 'ਚੋਂ ਡੇਢ ਪੰਜ ਪੰਜ ਹਜ਼ਾਰ ਦੇ ਵੀ ਹੋ ਗਏ ਤਾਂ ਪੰਦਰਾਂ ਹਜ਼ਾਰ ਰੁਪਇਆ ਦੇ ਇੱਕ ਬੱਕਰੀ ਖਾਧਾ ਉਹਦੇ ਕੋਲੋਂ ਕੀ ਉਹਨੇ।
ਹਾਂਜੀ। ਤੇ ਬਰੀਡ ਦੀ ਗੱਲ ਕਰੀਏ, ਬਰੀਡ ਤੇ ਵੀ ਕੰਮ ਕਰ ਰਹੇ ਹੋ ਤੁਸੀਂ?
ਹਾਂ, ਬਸ ਘਰ ਹੀ ਬਰੀਡ ਤੇ ਰਹੇ।
ਅੱਛਾ ਜੀ।
ਮੈਂ ਬਾਕੀ ਇਹਨਾਂ ਨੂੰ ਜਿਹੜੇ ਸਲਾਟਰ ਵਾਲੇ ਇਹਨਾਂ ਨੂੰ ਮੈਂ ਖੜ੍ਹ ਨਹੀਂ ਦਿੰਦਾ।
ਹੂੰ ਹੂੰ
ਕਾਰਨ ਇਸ ਤਰ੍ਹਾਂ ਚੱਲੇ, ਅਸੀਂ ਬੱਚਾ ਪਾਲਦੇ ਹਾਂ, ਮੈਨੂੰ ਪਤਾ ਵੀ ਇਹ ਉਹਦੇ ਜਾਣੇ ਨੇ,
ਹੂੰ ਹੂੰ।
ਕਟਿੰਗ 'ਚ ਹੀ ਜਾਣੇ ਨੇ, ਲੇਕਿਨ ਸਾਹਮਣੇ ਤਾਂ ਨਹੀਂ ਦੇਖ ਸਕਦੇ।
ਕਟਿੰਗ ਹੀ ਜਾਂਦੇ ਨੇ।
ਹੁਣ ਮੈਂ ਤੁਹਾਡੇ ਸਾਹਮਣੇ ਬੱਚੇ ਨੂੰ ਨਵਾਉਣਾ ਧਵਾਉਣਾ ਆ, ਹੁਣ ਲਾ ਰੱਖੇ ਨੇ ਪਿੱਸੂ ਪੈ ਗਏ ਸਾਲੇ, ਲੱਗਦੇ ਐ ਜਿਵੇਂ ਮੇਰੇ ਪੈ ਗਏ ਹੁੰਦੇ ਨੇ, ਤਕਲੀਫ ਹੋ ਰਹੀ ਹੈ ਵੀ ਕਿਉਂ ਨਾ ਦੇਖੇਗੇ।
ਬਿਲਕੁਲ। ਹੂੰ। ਬਿਲਕੁਲ। ਹੂੰ ਹੂੰ ਹੂੰ। ਬਿਲਕੁਲ ਹੁੰਦਾ ਜੀ। ਹੂੰ
ਉਸ ਬੱਚੇ ਨੂੰ ਅਸੀਂ ਕਿਵੇਂ ਦੇ ਦਿਆਂ ਇਹਨੂੰ ਕਟਿੰਗ ਵਾਲੇ ਨੂੰ?
ਨਹੀਂ ਦੇ ਸਕਦੇ ਜੀ।
ਅਸੀਂ ਮੈਂ ਦੋ ਬਰੀਡਰ ਨੇ ਮੇਰੇ ਕੋਲ।
ਹੂੰ।
ਇੱਕ ਬਰੀਡਰ ਹੈ ਮੈਂ ਫੁੱਲੇ ਵਾਲਾ ਦਾ, ਉਹ ਇੱਕ ਪੈਰਾਂ ਕੰਨੀ ਰਹਿ ਗਿਆ, ਤੀਜੇ ਨੰਬਰ ਦਾ ਬਰੀਡਰ ਹੈ ਮੇਰੇ ਕੋਲ।
ਅੱਛਾ ਜੀ।
ਇੱਕ ਮੇਰੇ ਕੋਲ ਹੋਰ ਬਰੀਡਰ ਹੈ, ਜਾਂ ਦੋ ਬਰੀਡਰ ਵਾਈਟ ਆਈਸ 'ਚ ਹੈ।
ਹੂੰ। ਹੂੰ ਹੂੰ।
ਮੈਂ ਬਰੀਡ ਤਿਆਰ ਕਰ ਰਿਹਾ।
ਠੀਕ ਹੈ ਜੀ।
ਮੈਂ ਦੇਊਂਗਾ ਬਰੀਡਰ ਬਰੀਡ ਦੇ ਹਿਸਾਬ ਨਾਲ, ਨਗਾਂ ਦੇ ਹਿਸਾਬ ਨਾਲ, ਨਾ ਕਿ ਕਿਲੋਆਂ ਦੇ ਹਿਸਾਬ ਨਾਲ।
ਹੂੰ ਕਿੱਲੋ ਹਿਸਾਬ ਨਾਲ।
ਕਿਲੋਆਂ ਦੇ ਹਿਸਾਬ ਨਾਲ ਤਾਂ ਦੇਸੀ ਬੱਕਰੀ ਪਾਲ ਲਓ, ਆ ਜਿਹੜੇ ਵੱਧੀ ਉਨੀ ਲੋੜ ਹੀ ਨਹੀਂ ਪੰਗਾ ਲੈਣ ਦੀ।
ਹੂੰ। ਹੂੰ ਹੂੰ ਹੂੰ।
ਇਕੱਠੀਆਂ ਕਰੋ, ਚਾਰ ਮੋੜ ਜਿਹੜਾ ਹੈ ਦੇ ਚੁਕਾ ਦਿਓ।
ਹੂੰ ਹੂੰ।
ਜਿਹੜੀ ਬਰੀਡਿੰਗ ਹੈ, ਬਰੀਡ ਦੇ ਉੱਤੇ ਕੰਮ ਕਰਦੇ ਆ। ਬਰਬਰੀ ਬਰੀਡ ਲੈ ਰੱਖੀ ਆ ਮੈਂ ਹੁਣ, ਮੇਰੇ ਜਿਹੜੇ ਬੱਚੇ ਆਉਣਗੇ, ਇਹਦੇ ਵਿੱਚੋਂ ਜਿਹੜੀ ਅਗਲੀ ਆਊਗੀ ਉਹ ਮੇਰੀ ਪਿਓਰ ਹੋਊਗੀ।
ਬਿਲਕੁਲ। ਹੂੰ। ਬਿਲਕੁਲ। ਹੂੰ।
ਛੋਟੇ ਵਰਗਿਆਂ ਦੀ ਭਾਈ ਇੱਥੇ ਮਤਲਬ।
ਜਿਹੜਾ ਤੁਸੀਂ ਬਰੀਡ ਤੇ ਕੰਮ ਕਰ ਰਹੇ ਹੋ, ਜਿਵੇਂ ਆਪਾਂ ਬੱਕਰੇ ਦੀ ਗੱਲ ਕਰੀਏ, ਬੱਕਰਾ ਵੀ ਇੱਕ ਜਿਸ ਤਰ੍ਹਾਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਉਹ ਕਈ ਲੱਖਾਂ ਦਾ ਹੋ ਜਾਂਦਾ ਹੈ। ਕੀ ਇਸ ਤਰ੍ਹਾਂ ਦਾ ਵੀ ਤੁਸੀਂ ਅ, ਮੁਕਾਮ ਹਾਸਲ ਕਰੋਗੇ ਕਿ ਬਰੀਡ ਤੇ ਕੰਮ ਕਰਕੇ ਪੂਰਾ ਇਨਾਮ ਲੈਣ ਜਾਓਗੇ ਕਿ ਬਹੁਤ ਵਧੀਆ ਕੰਮ ਕਰ ਰਿਹਾ ਬਰੀਡ ਤੇ?
ਦੇਖੋ, ਇਸ ਤਰ੍ਹਾਂ ਹੈ, ਜਦੋਂ ਰੇਸ ਲੱਗਦੀ ਹੈ, ਹਰੇਕ ਕੰਪੀਟੀਟਰ ਕਹਿੰਦੇ ਮੈਂ ਇਹ ਤੋਂ ਅੱਗੇ ਜਾਵਾਂ।
ਹੂੰ। ਹੂੰ। ਬਿਲਕੁਲ।
ਜਦੋਂ ਅਸੀਂ ਬਰੀਡ ਦੇ ਕੰਮ ਹੀ ਕਰਨ ਨਹੀਂ ਲੱਗੇ, ਹੁਣ ਇਹ ਤਾਂ ਹੈ ਨਹੀਂ ਵੀ ਥੋੜ੍ਹੇ ਜਿਹੇ ਕਰਕੇ ਵੀ ਸਾਡੀ ਪੰਦਰਾਂ ਹਜ਼ਾਰ ਦੀ, ਵੀਹ ਹਜ਼ਾਰ ਦੀ ਵਿਕੀ, ਠੀਕ ਹੈ।
ਹੂੰ ਹੂੰ।
ਬਰੀਡ ਦਾ ਕੋਸ਼ਿਸ਼ ਤਾਂ ਇਹੀ ਹੈ ਵੀ ਜਿਵੇਂ ਦੇਖਦੇ ਹਾਂ ਅਸੀਂ ਜੀ ਤਾਂ ਆਪਣਾ ਕਰਦਾ, ਕੋਸ਼ਿਸ਼ ਵੀ ਕਰਾਂਗੇ।
ਹੂੰ। ਹੂੰ ਹੂੰ। ਬਿਲਕੁਲ। ਹੂੰ।
ਜਿਵੇਂ ਸਾਡੇ ਕੋਲ ਇੱਕ ਸਤਪਾਲ ਮੁੰਡਾ ਹੈ,
ਹੂੰ ਹੂੰ।
ਉਹ ਮੈਨੂੰ ਮਿਲਿਆ ਸੀ, ਤੁੰਗਲ ਹੀ ਮਿਲਿਆ ਸੀ ਮੈਨੂੰ, ਉਹ ਮੈਨੂੰ ਨਹੀਂ ਪਤਾ ਮੇਰੇ ਤੋਂ ਪੜ੍ਹਿਆ ਹੋਇਆ ਉਹ।
ਅੱਛਾ ਜੀ।
ਉਹ ਜਦੋਂ ਮੈਂ ਉਹਦੇ ਟ੍ਰੇਨਿੰਗ ਤੇ ਗਿਆ, ਉਹਨੇ ਰਤੀ ਦਾ ਨਾਂ ਸੁਣਿਆ, ਉਹ ਮੈਨੂੰ ਵੀ ਦੇਖ ਕੇ ਸਿਆਣ ਲਿਆ ਉਹਨੇ।
ਹੂੰ ਹੂੰ ਹੂੰ।
ਉਹਨੇ ਮੇਰੀ ਬੜੀ ਸੇਵਾ ਕਰੀ, ਕਹਿੰਦਾ ਜੀ ਮੈਂ ਵਹਾਂ ਭੁੱਲ ਜਾਂਦੇ ਆ।
ਹਾਂਜੀ ਹਾਂਜੀ।
ਤੇ ਉੱਥੋਂ ਉਹਨੇ ਮੈਨੂੰ ਦੋ ਬੱਕਰੀਆਂ ਦਵਾਈਆਂ।
ਅੱਛਾ ਜੀ।
ਦੋ ਬੱਕਰੀਆਂ ਦਵਾ ਕੇ ਅੱਜ ਤੱਕ ਉਹ ਮੇਰੇ ਨਾਲ ਹੈ। ਤਾਂ ਹੁਣ ਵੀ ਅੱਜ ਵੀ ਆਇਆ ਹੋਇਆ, ਜੋ ਦੇਖ ਕੇ ਫਾਰਮ ਕਹਿੰਦਾ ਜੀ ਤਾਂ ਉਹ ਪੈ ਰਹੇ ਨੇ, ਨਿਭਾਉਣ ਵਾਲੀ ਹੁਣ ਲੱਗ ਰਿਹਾ, ਨਿਭਾਉਣ ਲੱਗ ਰਿਹਾ, ਕੋਈ ਖੁਸ਼- ਕੋਈ ਪੈਸੇ ਨਹੀਂ ਲੈਂਦਾ ਉਹ।
ਹੂੰ। ਹੂੰ ਹੂੰ। ਹਾਂ, ਮੈਂ ਜਦੋਂ ਆਇਆ ਉਸ ਟਾਈਮ ਵੀ ਫਾਰਮ ਤੇ ਬੱਕਰੀਆਂ ਜਿਹੜੀਆਂ ਛੋਟੀਆਂ ਸੀ, ਉਹਨੂੰ ਸਾਬਣ ਦੇ ਨਾਲ ਚੰਗੀ ਤਰ੍ਹਾਂ ਨਵਾਇਆ ਧਵਾ ਰਿਹਾ ਸੀ।
ਹੂੰ।
ਇੰਨਾ ਪਾਲਣ ਪੋਸ਼ਣ ਵੀ ਕਰਨਾ ਪੈਂਦਾ ਕਿ ਕੁਛ ਕੁਛ ਸਮੇਂ ਦੇ ਨਾਲ ਉਹਨਾਂ ਨੂੰ ਨਵਾਉਣਾ ਵੀ ਪੈਂਦਾ ਜੀ?
ਦੇਖੋ, ਇਹ ਤਾਂ ਗੁਰਚਰਨ ਸਿੰਘ ਜਵਾਕਾਂ ਵਾਂਗੂ ਪਾਲਣੀਆਂ ਪੈਂਦੀਆਂ, ਉਹੀ ਤਾਂ ਮੈਂ ਕਹਿ ਰਿਹਾ ਵੀ ਜੇ ਅਸੀਂ ਜਵਾਕਾਂ ਵਾਂਗੂ, ਅਸੀਂ ਨੂੰ ਕਸਾਈ ਨੂੰ ਕਿਵੇਂ ਦੇ ਦਿਆਂਗੇ?
ਅੱਛਾ ਜੀ। ਹੂੰ।
ਜਦੋਂ ਅਸੀਂ ਜਵਾਕ ਨੂੰ ਨਵਾ ਕੇ, ਉਹਨੂੰ ਚੰਗੀ ਤਰ੍ਹਾਂ ਨਵਾ ਕੇ, ਮੈਂ ਗੁੜ ਫੜ ਰੱਖਿਆ, ਉਹ ਨਵਾਈ ਜਾਂਦਾ ਵੀ ਠੰਡ ਲੱਗ ਗਈ, ਇਹਨੂੰ ਗੁੜ ਦੇ ਦੇ, ਵੀ ਖੜੀ ਠੰਡ ਬਣਾ ਲੱਗ ਜੇ, ਠੰਡ ਵੀ ਨਾ ਲੱਗ ਜੇ, ਇਹਨੂੰ ਨਾਲ ਜਾਂ ਗੁੜ ਦੇ ਦੇ, ਫਲਾਣੀ ਚੀਜ਼ ਦੇ ਫਲਾਣੀ, ਯਾਨੀ ਬੱਚਿਆਂ ਵਾਂਗੂ ਅਸੀਂ ਜਿਵੇਂ ਆਪਦੇ ਜਵਾਕ ਪਾਲਦੇ, ਪੁੱਤ ਪੋਤੇ ਨੂੰ ਪਾਲਦੇ, ਪੋਤੇ ਨੂੰ ਪਾਲਦੇ ਆ, ਉਹਨਾਂ ਨੂੰ ਹਿੱਕ ਨਾਲ ਲਾ ਕੇ ਰੱਖਦੇ, ਮੈਂ ਤਾਂ ਚੱਕੀ ਫਿਰਦਾ ਰਹਿੰਦਾ ਉਹਨੂੰ।
ਬਿਲਕੁਲ ਜੀ। ਹੂੰ। ਅੱਛਾ ਜੀ। ਠੰਡ ਵੀ ਨਾ ਲੱਗ ਜੇ ਕਿਤੇ। ਹੂੰ। ਬਿਲਕੁਲ ਬਿਲਕੁਲ, ਹਾਂ ਹਾਂ। ਹਾਂ, ਜਿਵੇਂ ਛੋਟੇ ਛੋਟੇ ਬੱਚਿਆਂ ਨੂੰ ਠੰਡ ਲੱਗ ਜਾਂਦੀ ਹੈ, ਉਹਨਾਂ ਨੂੰ ਜਵੈਣ, ਗੁੜ ਤੇ ਨਾਲ ਦੀ ਨਾਲ ਆਪਾਂ ਨੂੰ।
ਹਾਂ, ਸਾਰਾ ਕੁਝ ਬਿਲਕੁਲ। ਚਾਹ ਪੱਤੀ ਗਰਮ ਕਰਕੇ ਦੇ, ਉਬਾਲ ਉਬਾਲ ਕੇ ਦੇ ਦਿੱਤੀ, ਜੇ ਕਿਸੇ ਨੂੰ ਮੌਕ ਲੱਗ ਗਈ, ਚਾਹ ਚਾਹ ਪੱਤੀ ਉਬਾਲ ਕੇ ਦੇ ਦਿਓ ਉਹਨੂੰ, ਜਾਂ ਦਵਾਈ ਵੀ ਦੇ ਲਓ।
ਹੂੰ ਹੂੰ ਹੂੰ।
ਕੋਈ ਲੰਬੀ ਚੌੜੀ ਗੱਲ ਨਹੀਂ, ਬਸ ਦੇਖਣਾ ਪੈਂਦਾ ਇਹਦਾ ਕੀ ਹੈ। ਮਤਲਬ ਸਵੇਰੇ ਉੱਠ ਕੇ ਪਹਿਲਾਂ ਗੇੜਾ ਮਾਰਨਾ ਪੈਂਦਾ ਫਾਰਮ 'ਚ।
ਹੂੰ। ਬਿਲਕੁਲ।
ਪਹਿਲਾਂ ਦੇਖਣਾ ਪੈਂਦਾ ਵੀ ਕਿਸੇ ਨੇ ਗੋਹਾ ਤਾਂ ਨਹੀਂ ਕਰਿਆ, ਕਿਸੇ ਨੇ ਕੋਈ ਮੋਕ ਤਾਂ ਨਹੀਂ ਕਰੀ।
ਅੱਛਾ ਜੀ।
ਜੇ ਕਿਸੇ ਨੇ ਕਰੀ, ਭਾਲੋ ਉਹਨੂੰ, ਉਹ ਭਾਲ ਕੇ ਟ੍ਰੀਟਮੈਂਟ ਨਾਲ ਦੀ ਨਾਲ ਕਰ ਦਿਓ, ਨਾਲ ਦੀ ਨਾਲ।
ਹੂੰ। ਅੱਛਾ। ਅੱਛਾ, ਨਾਲ ਦੀ ਨਾਲ ਹੀ ਕਰਨਾ। ਹੂੰ।
ਆ ਮੇਰੇ ਤੋਂ ਗਲਤੀ ਹੋ ਗਈ, ਇੱਕ ਬੱਕਰੀ ਸੀ ਮੇਰੀ, ਮੈਂ ਦੋ ਦਿਨ ਮੈਂ ਚਲਾ ਗਿਆ ਬਾਹਰ, ਇਹ ਘੋਲ ਕਰ ਗਿਆ।
ਹੂੰ। ਅੱਛਾ ਜੀ।
ਪਰ ਦੋ ਕੁ ਦਿਨ ਰਹੀ ਉਹ, ਉਹ ਵਿਚਾਰੀ ਚੱਲ ਬੱਚੇ ਤੜਕੇ ਨੂੰ ਐਂ ਬੈਠੀ ਇਕੱਠੀ ਜਿਹੀ ਹੋਈ।
ਹੂੰ। ਅੱਛਾ ਅੱਛਾ।
ਬਸ ਮੈਂ ਤਾਂ ਮੈਨੂੰ ਮੋਕ ਲੱਗੀ ਨਹੀਂ, ਮੈਂ ਤਾਂ ਮੋਕ ਤੋਂ ਬਚਾਓ ਇਹਨੂੰ।
ਹੂੰ। ਪੂਰੀ ਨਜ਼ਰ ਰੱਖਣੀ ਪੈਂਦੀ ਹੈ, ਯਾਨੀ ਕਿ ਪੂਰੀ ਬੱਕਰੀ ਤੇ, ਹਰ ਚੀਜ਼ ਤੇ, ਉਹਦੇ ਖਾਣ ਤੇ, ਉਹਦੇ ਪੀਣ ਤੇ, ਤੇ ਉਹਦੇ ਜਦੋਂ ਅ, ਯਾਨੀ ਕਿ ਮਿੰਗਣਾ ਵੀ ਕਰਦੀ ਉਸ ਤੇ ਵੀ ਅ, ਨਜ਼ਰ।
ਐ ਨਿਗਾਹ ਜਮਾ ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਕਬੱਡੀ ਵਾਲਾ ਮੈਂ ਉਹਨਾਂ ਜੇ ਕਬੱਡੀ 'ਚ ਅੱਖ ਪਰਾਂ ਨਿਕਲ ਗਈ ਪਲੇਅਰ ਦੀ, ਰੇਡਰ ਦੀ, ਕੈਚਰ ਦੀ, ਉਹਦੇ ਕੜਕ ਦੀ ਹੱਥ ਲਾ ਕੇ ਭੱਜੂਗਾ ਉਹ।
ਹੂੰ ਹੂੰ ਬਿਲਕੁਲ। ਅੱਛਾ, ਉਸ ਤਰ੍ਹਾਂ ਪੂਰੀ ਨਜ਼ਰ ਰੱਖਣੀ ਪੈਂਦੀ।
ਹਾਂ, ਨੰਬਰ ਹੋਰ ਕੁਛ ਨਹੀਂ, ਕੱਲੀ ਨਜ਼ਰ ਹੈ ਤੁਹਾਡੀ।
ਹੂੰ। ਨਜ਼ਰ ਹੈ।
ਖੁੱਲੀ ਹੱਥ ਮਾਰੋ, ਕੋਈ ਮੀਂਗਣ ਤਾਂ ਨਹੀਂ ਹੈਗੀ, ਕੋਈ ਡੱਕਾ ਡੋਲਾ ਤਾਂ ਨਹੀਂ ਹੈਗਾ, ਕੋਈ ਹੋਰ ਕੋਈ ਜਾਨਵਰ ਤਾਂ ਨਹੀਂ ਵੜਿਆ ਹੋਇਆ।
ਹੂੰ। ਅੱਛਾ ਜੀ।
ਬਸ ਆਹ ਨਿੱਕੇ ਨਿੱਕੇ ਕੰਮ ਨੇ, ਕੋਈ ਲੋੜ ਹੀ ਨਹੀਂ। ਮੈਂ ਇਕੱਲਾ ਬੰਦਾ ਸੌ ਬੱਕਰੀ ਸਾਂਭ ਲੂੰ ਇਕੱਲਾ, ਜਿਹੜੇ ਹਿਸਾਬ ਨਾਲ ਫਾਰਮ ਤਾਂ ਤੁਹਾਨੂੰ ਦਿਖਾਊਂਗਾ, ਤੁਸੀਂ ਪਤਾ ਹੀ ਹੈ ਤੁਹਾਨੂੰ।
ਹੂੰ ਹੂੰ ਹੂੰ। ਫਿਰ ਜਿਹੜਾ ਜਿਸ ਤਰ੍ਹਾਂ ਉਹਦਾ ਯਾਨੀ ਕਿ ਲਗਭਗ ਕੋਈ ਵੀ ਜਦੋਂ ਆਪਾਂ ਜਿਵੇਂ ਪਸ਼ੂ ਦਾ ਹੋ ਗਿਆ ਜਾਂ ਗਾਵਾਂ ਦੇ ਜਿਹੜੇ ਅ, ਪਾਲਣ ਖੋਲ੍ਹਦੇ ਨੇ ਜਾਂ ਮੱਝਾਂ ਦਾ ਖੋਲ੍ਹਦੇ ਨੇ, ਇਸੇ ਤਰ੍ਹਾਂ ਤੁਸੀਂ ਇਹ ਬੱਕਰੀਆਂ ਦਾ ਜਿਹੜਾ ਫਾਰਮ ਸ਼ੁਰੂ ਕੀਤਾ ਤੇ ਇਹ 'ਚ ਡਾਕਟਰੀ ਇਲਾਜ ਵੀ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਹਰ ਰੋਜ਼, ਲੀਵਰ ਨੂੰ ਲੈ ਕੇ ਵੀ ਹੋਰ ਤਰ੍ਹਾਂ ਦੇ ਬਹੁਤ ਸਾਰੇ ਪ੍ਰੋਡਕਟ ਤੁਹਾਨੂੰ ਯੂਜ਼ ਕਰਨੇ ਪੈਂਦੇ ਹੋਣੇ, ਉਹਦਾ ਵੀ ਤੁਸੀਂ ਅ, ਇੰਤਜ਼ਾਮ ਕਰਦੇ ਰਹਿੰਦੇ, ਖੁਦ ਕਰਦੇ ਹੋ ਜਾਂ ਕਿਸੇ ਤੋਂ ਕਰਵਾਉਂਦੇ ਹੋ ਜੀ?
ਕੁਛ ਤਾਂ ਜਿਵੇਂ YouTube ਚੱਲਦੀ ਰਹਿੰਦੇ ਆਪਣੇ ਡਾਕਟਰ ਸਾਹਿਬ ਨੇ, ਆਹ ਬਰਨਾਲੇ ਦਾ ਮੁੰਡਾ ਇੱਧਰੋਂ ਜਾਂ ਲੌਂਗੋਵਾਲ ਵਾਲੇ ਨੇ, ਇਹਨਾਂ ਦੇ ਉਹਨਾਂ ਆਈ ਜਾਂਦੀ ਰਹਿੰਦੀਆਂ ਨੇ, ਉਹਨਾਂ ਦੀਆਂ ਦਵਾਈਆਂ ਹੋ ਜਾਂਦੀਆਂ ਨੇ ਕੁਛ ਤਾਂ, ਕੋਈ ਦੇਸੀ ਟੋਟਕੇ ਹੋ ਜਾਂਦੇ ਨੇ, ਕੁਛ ਜਿਵੇਂ ਟ੍ਰੇਨਿੰਗ ਸਿੱਖਿਆ ਏ, ਕੋਈ ਲੰਬੀ ਚੌੜੀ ਗੱਲ ਤਾਂ ਹੈ ਨਹੀਂ, ਬੰਦਿਆਂ ਵਾਲੀਆਂ ਬਿਮਾਰੀਆਂ ਇਹਨਾਂ ਨੂੰ।
ਹੂੰ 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 ਠੀਕ ਹੈ ਜੀ। ਹੂੰ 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 ਹੂੰ
ਅਤੇ ਬਾਕੀ ਜਿਵੇਂ ਸਤਪਾਲ ਹੈ, ਇਹ 'ਚ ਟ੍ਰੇਨਡ ਹੈ ਮੁੰਡਾ ਵਧੀਆ, ਕਾਫੀ ਚਿਰ ਹੋ ਗਿਆ ਇਹਨੂੰ ਤੁਰੇ ਫਿਰਦੇ ਨੂੰ ਇਸ ਕੰਮ ਮਸਲੇ 'ਚ।
ਹੂੰ ਹੂੰ ਬਿਲਕੁਲ ਜੀ।
ਡਾਕਟਰ ਕੋਲ ਰਿਹਾ, ਫਿਰ ਕੰਗ ਕੋਲ ਰਿਹਾ, ਅਤੇ ਹੁਣ ਇਹ ਮੇਰੇ ਕੋਲ, ਮੈਨੂੰ ਕਿ ਤੂੰ ਮੇਰੇ ਕੋਲ ਹੀ ਰਹਿ, ਚੇਲਿਆਂ ਤੋਂ ਇੱਥੇ ਉੱਧਰ ਜਾਂਦਾ ਆਉਂਦਾ ਰਿਹਾ ਕਰ।
ਹੂੰ ਹੂੰ
ਹੁਣ ਮੇਰੇ ਕੋਲ ਆਇਆ, ਮੈਨੂੰ ਦੱਸ ਦਿੰਦਾ ਇਹ ਇਸ ਤਰ੍ਹਾਂ ਨਹੀਂ ਨੇ, ਕੋਈ ਜ਼ਿਆਦਾ ਦਵਾਈ ਦੀ ਕੋਈ ਜ਼ਰੂਰਤ ਐਡੀ ਲੰਬੀ ਚੌੜੀ ਇਹਨੂੰ ਪੈਂਦੀ ਨਹੀਂ, ਵੱਧ ਤੋਂ ਵੱਧ ਇਹ ਆਫਰਦੀ ਹੈ।
ਬਿਲਕੁਲ ਜੀ। ਅੱਛਾ ਜੀ। ਹੂੰ
ਆਫਰਨ ਦਾ ਸਿਸਟਮ ਬਣਾ ਰੱਖਿਆ ਖਾਣੇ ਦਾ।
ਹੂੰ
ਸਵੇਰੇ ਛੇ ਵਜੇ ਅਸੀਂ ਇਹਨਾਂ ਨੂੰ ਮੈਂ ਨੀਰਾ ਦਿੰਦਾ,
ਹੂੰ
ਕਿਲੋ ਕਿਲੋ, ਵੱਧ ਨਹੀਂ।
ਹੂੰ ਹੂੰ
ਦੁਪਹਿਰੇ ਨੂੰ ਹਰਾ ਦੇ ਦਿੰਦੇ
ਠੀਕ ਹੈ ਜੀ।
ਤਿੰਨ ਤਿੰਨ ਢਾਈ ਢਾਈ ਕੁ ਵਜੇ।
ਹੂੰ ਹੂੰ
ਸ਼ਾਮ ਨੂੰ ਅਸੀਂ ਫੀਡ ਪਾ ਦਿੰਦੇ ਹਾਂ, ਫਿਰ ਸਾਰੀ ਰਾਤ ਭੁੱਖੀਆਂ ਰਹਿੰਦੀਆਂ ਨੇ, ਆਫਰਨੀਆਂ ਕਾਹਨੂੰ।
ਹੂੰ। ਨੀਰੇ ਦੀ ਗੱਲ ਕਰੀਏ, ਨੀਰਾ, ਫੀਡ, ਇਹ ਜਿਹੜਾ ਨੀਰਾ ਉਹ ਕਿਸ ਚੀਜ਼ ਦਾ ਹੁੰਦਾ ਤੇ ਫੀਡ ਹੈ ਜਿਹੜੀ ਉਹ ਕਿਸ ਤੁਸੀਂ ਅਹ, ਕਿਹੋ ਜਿਹੀ ਵੈਰਾਈਟੀ ਦੀ, ਜਿਹੜੀ ਆਮ ਵੱਡੇ ਪਸ਼ੂਆਂ ਦੀ ਹੁੰਦੀ ਹੈ ਉਹੀ ਫੀਡ ਹੁੰਦੀ ਹੈ ਜਾਂ ਹੋਰ ਫੀਡ ਹੁੰਦੀ ਹੈ?
ਜਿਹੜਾ ਨੀਰਾ ਹੈ, ਨੀਰਾ ਗਮਾਰੇ ਦਾ,
ਹਾਂਜੀ। ਹੂੰ
ਮੂੰਗਫਲੀ ਦਾ, ਮੂੰਗੀ ਦਾ, ਇਹ ਜਿਹੜੇ ਤਿੰਨ ਚਾਰ ਨੀਰੇ ਨੇ, ਇਹ ਰਾਜਸਥਾਨ ਚੋਂ ਮਿਲ ਜਾਂਦੇ ਨੇ, ਕਿੱਪੇ ਕੇ ਆਪਣੇ ਤੁਹਾਡੇ ਘਰੇ ਤਾਰ ਜਾਣਗੇ ਲੈ ਕੇ।
ਹੂੰ ਹੂੰ। ਇਹ ਜਿਹੜਾ ਤੁਸੀਂ ਕਹਿੰਦੇ ਹੋ ਗਵਾਰਾ ਹੈ ਜਾਂ ਹੋਰ ਤਰ੍ਹਾਂ ਦਾ ਹੈ, ਇਹ ਅੱਜ ਦੇ ਟਾਈਮ ਤੇ ਸਲਾਬ ਵੀ ਬਹੁਤ ਜਾਂਦਾ ਹੋਣਾ, ਸਲਾਬ ਦਾ ਹੋਣਾ, ਸਲਾਬ ਤੇ ਕੋਈ ਦਿੱਕਤ ਨਹੀਂ ਉਹਦੀ?
ਨਹੀਂ, ਸਲਾਬਿਆਂ ਗਰਮੀ ਸਲਾਬਿਆਂ ਨੂੰ ਸੁਕਾਇਆ ਹੋਇਆ ਹੁੰਦਾ ਇਹ, ਸੁਕਾਇਆ ਹੋਇਆ ਹੁੰਦਾ, ਬਿਲਕੁਲ ਕੁਛ ਨਹੀਂ ਖਰਾਬ ਹੁੰਦਾ ਇਹਦਾ।
ਪੂਰਾ ਸੁਕਾਇਆ ਹੁੰਦਾ। ਕੋਈ ਅ, ਬਿਮਾਰੀ?
ਕਿਉਂ ਜਿਹੜੇ ਹੁਣ ਥ੍ਰੈਸ਼ਰਾਂ ਨਾਲ ਕੱਢਦੇ ਆ ਨਾ, ਜੋ ਥ੍ਰੈਸ਼ਰਾਂ ਨਾਲ ਕੱਢਦੇ ਨੇ, ਉਹ ਥ੍ਰੈਸ਼ਰ ਦੇ ਵਿੱਚ ਦੀ ਸੁੱਕ ਹੀ ਨਿਕਲਦਾ, ਗਿੱਲਾ ਤਾਂ ਵੱਢੀ ਨਹੀਂ ਜਾਂਦਾ, ਉਹ ਨਿਕਲਦਾ ਨਹੀਂ, ਕਿਉਂਕਿ ਜਿਹੜਾ ਗਮਾਰਾ ਹੈ ਉਹਦੀ ਫਲੀ ਹੈ ਜਾਂ ਗਮਾਰਾ, ਉਹ ਮਤਲਬ ਥ੍ਰੈਸ਼ਰ ਦੇ ਵਿੱਚ ਨਿਕਲ ਕੇ ਫੇਰ ਹੀ ਨਿਕਲੂਗਾ ਉਹ।
ਹੂੰ। ਠੀਕ ਠੀਕ ਹੈ ਜੀ। ਹੂੰ ਹੂੰ ਹੂੰ
ਸੁੱਕਾ ਹੋਇਆ ਹੁੰਦਾ, ਬਿਲਕੁਲ ਸੁੱਕਿਆ ਹੁੰਦਾ, ਐਵੇਂ ਕੋਈ ਮੂੰਗੀ ਦਾ ਹੁੰਦਾ, ਐਵੇਂ ਕੋਈ ਮੂੰਗਫਲੀ ਦਾ ਹੁੰਦਾ।
ਠੀਕ ਹੈ ਜੀ।
ਇਹਨੂੰ ਕੋਈ ਜ਼ਿਆਦਾ ਲੰਬੀ ਚੌੜੀ ਲੋੜ ਨਹੀਂ, ਇਹਦਾ ਮੂੰਹ ਮਾਰਦੀ ਚਾਹੀਦੀ ਹੈ।
ਹੂੰ ਹੂੰ ਹੂੰ।
ਸਵੇਰੇ ਕਿਲੋ ਕਿਲੋ ਪਾ ਦੇਣਾ, ਕੋਈ ਜ਼ਿਆਦਾ ਲੰਬਾ ਚੌੜਾ ਕੰਮ।
ਤੇ ਫੀਡ ਦੀ ਗੱਲ ਕਰੀਏ, ਫੀਡ ਕਿਸ ਤਰ੍ਹਾਂ ਦੀ?
ਫੀਡ ਫਿਲਹਾਲ ਮੈਂ ਆਪਦਾ ਦੇਸੀ ਫਾਰਮੂਲਾ ਲਾਇਆ ਹੋਇਆ, ਗੱਲ ਚੱਲ ਰਹੀ ਹੈ ਇਹਦੀ ਸਤਪਾਲ ਦੀ ਕਿਸੇ ਕੰਪਨੀ ਨਾਲ, ਉਹ ਕਹਿੰਦਾ ਵੀ ਅਸੀਂ ਵਧੀਆ ਫੀਡ ਬਣਾ ਦਿਆਂਗੇ।
ਹੂੰ ਹੂੰ
ਕਿਉਂ ਇੱਥੇ ਇਸ ਏਰੀਏ 'ਚ ਹਜੇ ਕੋਈ ਡੀਲਰ ਕੋਈ ਹੈ ਹੀ ਨਹੀਂ ਵੀ ਅਸੀਂ ਉਹਦਾ ਦੂਜੀ ਫੀਡ ਲਿਆਈਏ ਜਾਂ ਕਿਵੇਂ ਲਿਆਈਏ।
ਹੂੰ
ਅਤੇ ਹੁਣ ਅਸੀਂ ਤਾਂ ਫਾਰਮੂਲਾ ਦੇਸੀ ਜਿਹਾ ਬਣਾ ਰੱਖਿਆ ਵੀ ਜੋ ਪਹਿਲਾਂ ਦੇਖਦੇ ਹੁੰਦੇ ਬੱਕਰੀਆਂ ਤੁੱਕੇ ਖਾਂਦੀਆਂ ਨੇ, ਤੁੱਕਾ ਇੰਨੀ ਸਖਤੀ ਮੇਰੇ ਖਿਆਲ ਕੋਈ ਚੀਜ਼ ਨਹੀਂ ਹੁੰਦੀ, ਤੁੱਕਾ ਵੀ ਸਾਡੇ ਬੀ ਲੰਘਾ ਜਾਂਦੀਆਂ ਨੇ।
ਹਾਂਜੀ ਹਾਂਜੀ। ਹੂੰ ਹੂੰ।
ਕਿੱਕਰ ਦੇ ਬੀ ਨਾਲ ਕੋਈ ਕਾੜਾ ਨਹੀਂ ਹੈਗਾ।
ਹਾਂ, ਇਹ ਬੱਕਰੀਆਂ ਦਾ ਸਭ ਤੋਂ ਬੈਸਟ ਖਾਣਾ, ਵਧੀਆ ਖਾਣਾ ਆ ਫੀਡ।
ਇਹ ਕਾੜਾ ਕਾੜਾ ਜਿੰਨਾ ਇਹ ਸਖਤ ਹੋਊਗਾ, ਜਿੰਨੀ ਜੜ ਖੜਕੂਗੀ, ਉਨੀ ਸੌਖੀ ਰਹੂ।
ਹੂੰ।
ਮੈਂ ਕੀ ਕਰਦਾ, ਕੁਆਂਟਲ ਫੀਡ ਲੈਣਾ ਵੀ ਖਰਾਬ ਨਾ ਹੋ ਜੇ।
ਠੀਕ ਹੈ। ਹੂੰ।
ਚਾਲੀ ਕਿਲੋ ਮੱਕੀ
ਹੂੰ।
ਤੇ ਵੀਹ ਕਿਲੋ ਕਣਕ, ਵੀਹ ਦਸ ਕਿਲੋ ਛੋਲੇ ਤੇ ਚਾਲੀ ਕਿਲੋ ਜੌਂ।
ਹੂੰ ਹੂੰ। ਠੀਕ ਹੈ ਜੀ।
ਇੱਕ ਕੁਆਂਟਲ ਲਿਆਉਣਾ, ਇਹਨੂੰ ਤਿੰਨ ਸੌ ਗ੍ਰਾਮ ਦੇ ਹਿਸਾਬ ਨਾਲ ਪਾ ਦਈਦੀ ਆ, ਆਪੇ ਉਹ ਜਿਹੜੀ ਕੋਈ ਜ਼ਿਆਦਾ ਖਾ ਗਈ ਉਹ ਅਗਲੀ ਵਾਰੀ ਘੱਟ ਖਾ ਲੂਗੀ, ਜਿਹੜੀ ਕੋਈ ਵੱਧ ਘੱਟ ਖਾ ਗਈ ਅਗਲੀ ਵਾਰੀ ਜ਼ਿਆਦਾ ਹੋ ਜਾਂਦਾ।
ਹੂੰ ਹੂੰ।
ਜੇ ਕੋਈ ਥੱਕੀ ਜੀ ਹੁੰਦੀ ਉਹਨੂੰ ਅੱਡ ਪਾ ਦਿੰਦੇ ਆ।
ਹੂੰ।
ਬਰੀਡਰ ਨੂੰ ਉਹਦਾ ਅੱਡ ਹੈ, ਉਹਦਾ ਕੌਲਾ ਅੱਡ ਰੱਖਿਆ ਹੋਇਆ ਬਰੀਡਰ ਦਾ।
ਉਹ ਹੂੰ ਹੂੰ ਹੂੰ।
ਉਹਨੂੰ ਮਤਲਬ ਅੱਧਾ ਕਿੱਲੋ ਪੌਣਾ ਕਿੱਲੋ ਉਹਨੂੰ ਰੋਜ਼ ਦੀ ਇੱਕ ਉਸ ਟਾਈਮ 'ਤੇ ਕਿੱਲੋ ਜਾਣੀ ਕਿੱਲੋ ਕੁ ਫੀਡ ਉਹਨੂੰ ਰੋਜ਼ ਦੀ ਉਹਨੂੰ ਚਾਰਨੀ ਚਾਰਨੀ।
ਬਿਲਕੁਲ।
ਕਿਉਂ ਬਰੀਡਰ ਬਰੀਡਰ ਇੱਕ ਹੈ, ਫਿਰ ਉਹ ਜ- ਇਹ ਲਾਣਾ ਵਧੀਆ ਜ਼ਿਆਦਾ ਹੈ।
ਹੂੰ।
ਬਰੀਡਰ ਜ਼ਰੂਰੀ ਹੈ। ਬਰੀਡਰ ਬੈਠ ਗਿਆ ਤੁਹਾਡਾ, ਸਾਰਾ ਭੱਠਾ ਬੈਠ ਗਿਆ।
ਹੂੰ।
ਬਰੀਡਰ ਚਿਮਨੀ ਹੈ, ਜਿੱਡੀ ਚਿਮਨੀ ਲੰਬੀ ਚੌੜੀ ਹੋਊਗੀ ਉਨੀ ਹਵਾ ਖਿੱਚੂਗੀ ਤੇ ਅੱਗ ਮਚੂਗੀ।
ਅੱਛਾ ਅੱਛਾ ਜੀ। ਹੂੰ।
ਤੇ ਜੇ ਬਰੀਡਰ ਗਿਆ ਤਾਂ ਗਿਆ।
ਇੱਕ ਸਵਾਲ, ਜਿਸ ਤਰ੍ਹਾਂ ਲੋਕ ਤੁਹਾਡੇ ਕੋਲੇ ਵੀਡੀਓ ਪਾਉਂਦੇ ਆ, ਆਪਾਂ ਤੁਸੀਂ ਵੀ ਪਾਉਂਦੇ ਹੋ, ਆਪਾਂ ਵੀ ਪਾਉਂਦੇ ਆ, ਤਾਂ ਤੁਹਾਡੇ ਫਾਰਮ ਤੇ ਆ ਕੇ ਲੋਕ ਵਿਜ਼ਿਟ ਕਰਦੇ ਨੇ, ਦੇਖਦੇ ਨੇ, ਤੁਹਾਨੂੰ ਬਹੁਤ ਸਾਰੇ ਸਵਾਲ ਵੀ ਕਰਦੇ ਹੋਣਗੇ। ਕਿਸ ਤਰ੍ਹਾਂ ਦੇ ਜ਼ਿਆਦਾ ਸਵਾਲ ਤੁਹਾਡੇ ਸਾਹਮਣੇ ਆਉਂਦੇ ਨੇ?
ਮੇਰੇ ਕੋਲ ਕੁਛ ਤਾਂ ਮੇਰੇ ਚੇਲੇ ਆਉਂਦੇ ਨੇ ਇਸ ਏਰੀਏ ਦੇ, ਕਿਉਂ ਮੈਨੂੰ ਬਹੁਤ ਸਾਲ ਹੋ ਗਏ, ਤੀਹ ਚਾ ਪੈਂਤੀ ਚਾਲੀ ਸਾਲ ਹੋ ਗਏ ਇੱਥੇ ਪੜ੍ਹਾਉਂਦੇ ਨੂੰ।
ਹੂੰ। ਹੂੰ। ਹੂੰ ਹੂੰ
ਮੈਂ ਲਗਭਗ ਰਤੀ ਹੀ ਰਿਹਾ, ਰਤੀ ਦੋ ਸਕੂਲ ਹੀ ਬਦਲੇ ਨੇ, ਇੱਥੇ ਹੀ ਰਿਹਾ।
ਹੂੰ ਹੂੰ।
ਉਹ ਵੀਡੀਓ ਤੁਹਾਡੇ ਜਿਵੇਂ ਪਹਿਲੀ ਵੀਡੀਓ ਪਈ ਉਹ ਦੇਖ ਦੇਖ ਕੇ ਇੱਥੇ ਪੰਜ ਸੱਤ ਬੰਦੇ ਰੋਜ਼ ਦੇ ਆਈ ਜਾਂਦੇ ਨੇ।
ਹੂੰ।
ਇਹੀ ਸਵਾਲ ਕਰ, ਮਾਸੀ ਕੀ ਇਹਦੇ ਵਿੱਚ ਫਾਇਦਾ ਹੈ, ਕੀ ਉਹ ਹੈ? ਮੈਂ ਉਹਨੂੰ ਦੱਸਦਾ ਵੀ ਫਾਇਦਾ ਤਾਂ ਨਿਕਲੂਗਾ, ਤੁਹਾਨੂੰ ਮੈਂ ਤੁਹਾਨੂੰ ਫੇਰ ਦੱਸੂ, ਲੇਕਿਨ ਮੈਨੂੰ ਲੱਗਦਾ ਜ਼ਰੂਰ ਹੈ ਵੀ ਫਾਇਦਾ ਹੈਗਾ ਇਹ 'ਚ।
ਹੂੰ। ਹੈਗਾ।
ਸੌਖਾ ਕੰਮ ਹੈ।
ਹੂੰ।
ਕਈ ਬੰਦੇ ਰ- ਲ- ਰਾਏ ਲੈਣ ਆ ਜਾਂਦੇ ਬਾਹਰਲੇ ਦੇਸ਼ 'ਚ, ਮੁੰਡਾ ਭੇਜਣਾ, ਮੈਂ ਉਹਨੂੰ ਕਿਹਾ ਕੀ ਕਰਨਾ, ਜਹਾਜ਼ ਦੇ ਟਿਕਟ ਜਿੰਨੇ ਪੈਸੇ ਲੱਗਣਗੇ ਇਹਦੇ, ਇੱਕ ਬਰਾਂਡਾ ਜਿਹਾ ਪਾ ਕੇ ਚਾਰ ਬੱਕਰੀਆਂ ਪੰਜ ਦਸ ਬੱਕਰੀਆਂ ਲੈ ਕੇ ਦੇ ਦਿਓ, ਵਾਧੂ ਨੇ ਇਹ।
ਹੂੰ। ਹਾਂਜੀ ਹਾਂ।
ਜਿੰਨੇ ਵੀ ਤੁਸੀਂ ਜਹਾਜ਼ ਦੇ ਪੈਸੇ ਲਾਓਗੇ ਟਿਕਟ ਦੇ, ਉਨੇ ਪੈਸੇ ਤੁਹਾਡਾ ਕੰਮ ਬਣ ਜਾਊਗਾ।
ਕੰਮ ਬਣ ਜੂ।
ਬਾਕੀ ਤਾਂ ਬਈ ਜ਼ਮੀਨ ਸਾਂਭ ਕੇ ਰੱਖੋ, ਤੇ ਜਿਹੜਾ ਕਿੱਲਾ ਵੇਚੋਗੇ ਉਹਦੇ ਕਿੱਲੇ ਜਿਹਦਾ ਉਹ ਪਵਾ ਦਿਓ।
ਹਾਂਜੀ ਹਾਂਜੀ। ਹਾਂਜੀ ਹਾਂ, ਕਿੱਲਾ ਤਾਂ ਲੱਗਦਾ ਵੀ ਨਹੀਂ, ਬਹੁਤ ਥੋੜ੍ਹੀ ਥਾਂ 'ਚ ਸਟਾਰਟ ਕੀਤਾ ਨਾ।
ਮਤਲਬ ਕਿੱਲਾ ਜੇ ਕਿੱਲਾ ਰੱਖ ਲਈਏ ਨਾ, ਮਾਡਲ ਮੁਤਾਬਕ ਕਿੱਲਾ ਰੱਖ ਲਿਆ, ਸ਼ੈੱਡ ਪਾਤਾ, ਲੋੜ ਹੀ ਨਹੀਂ, ਅੱਧਾ ਕਿੱਲਾ ਖਾਲੀ ਰੱਖ ਲਓ।
ਹੂੰ। ਹੂੰ। ਹੂੰ।
ਅੱਧੇ ਕਿੱਲੇ 'ਚ ਕੁਛ ਬੀਜੋ ਹੀ ਨਾ, ਕੁਛ ਨਹੀਂ ਬੀਜਣਾ।
ਹੂੰ।
ਆਹ ਜੇ ਛੱਡਣਾ ਗਵਾਰਾ ਗਮੂਰਾ ਹੋ ਰਿਹਾ, ਕੁਛ ਛੱਡ ਦਿਓ, ਜੜੀ ਬੂਟੀ ਹੋਣ ਦਿਓ।
ਹੂੰ ਹੂੰ।
ਸਵੇਰੇ ਗਿਆਰਾਂ ਵਜੇ ਬਾਹਰ ਕੱਢ ਦਿਓ, ਗਿਆਰਾਂ ਵਜੇ ਬਾਹਰ ਕੱਢ ਦਿਓ ਉਹਨੂੰ।
ਅੱਛਾ ਜੀ। ਹੂੰ ਹੂੰ ਹੂੰ।
ਅਬ ਚਰ ਕੇ ਦੋ ਘੰਟੇ ਚਰ ਕੇ ਆ ਗਈਆਂ, ਚੱਲ ਅੰਦਰ।
ਬਿਲਕੁਲ ਜੀ। ਅੱਛਾ ਜੀ।
ਸ਼ਾਮ ਨੂੰ ਤਿੰਨ ਤਿੰਨ ਚਾਰ ਵਜੇ ਫੇਰ ਕੱਢ ਦਿਓ, ਚੱਲ ਅੰਦਰ।
ਹੂੰ।
ਉਹ ਐਵੇਂ ਕੋਈ ਅੱਧਾ ਕਿੱਲਾ ਉਹਨਾਂ ਨੇ ਚਰ ਲਿਆ, ਦੂਜੇ ਕਰੋ, ਕਿਉਂਕਿ ਜਿਹੜੀ ਬੱਕਰੀ ਹੈ ਇਹ ਮੁੱਛਦੀ ਹੈ, ਭੇਡ ਖਾਂਦੀ ਥੱਲੇ ਜੜ ਚ ਵੜਦੀ ਹੈ, ਇਹਨੇ ਉੱਤੋਂ ਉੱਤੋਂ ਮੁੱਛ ਲੈਣਾ।
ਹੂੰ। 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 ਨਹੀਂ, ਜਿਸ ਤਰ੍ਹਾਂ ਗੱਲ ਕਰੀਏ ਚਰਨ ਦੀ, ਤੁਸੀਂ ਗੱਲ ਕੀਤੀ ਹੈ, ਤੁਸੀਂ ਵੀ ਆਪਣੇ ਫਾਰਮ ਦੇ ਪਿੱਛੇ ਥੋੜ੍ਹੀ ਜਿਹੀ ਜਗ੍ਹਾ ਛੱਡੀ ਹੋਈ ਹੈ। ਚਰਨ ਦਾ ਨਾਲ ਜ਼ਿਆਦਾ ਬੱਕਰੀ ਦਾ ਕੋਈ ਅ, ਵਿਕਾਸ ਹੁੰਦਾ ਜਾਂ ਕੋਈ ਨਹੀਂ, ਕੋਈ ਫਰਕ ਪੈਂਦਾ, ਜ਼ਿਆਦਾ ਅੰਦਰ ਹੀ ਅ, ਅ, ਰਹਿਣਾ ਰੱਖਣਾ ਚਾਹੀਦਾ ਜੀ?
ਦੇਖੋ ਇਸ ਤਰ੍ਹਾਂ ਹੈ, ਜਦੋਂ ਕਿ ਚਰਨ ਦਾ ਸਵਾਲ ਹੈ ਵੀ ਅੱਜ ਕੱਲ੍ਹ ਬਾਹਰ ਕੁਛ ਚਰਨ ਨੂੰ ਨਹੀਂ ਰਿਹਾ।
ਹੂੰ।
ਜੇ ਆਪਾਂ ਕਹੀਏ ਕੋਈ ਵੀ ਥਾਂ ਹੀ ਖਾਲੀ ਨਹੀਂ ਹੈਗੀ ਜਿੱਥੇ ਕੋਈ ਜੜੀ ਬੂਟੀ ਹੁੰਦੀ ਹੋਵੇ।
ਹੂੰ।
ਜਿਵੇਂ ਉਹ ਸਾਡੇ ਹੈ ਉਹ ਸਾਹਮਣੇ, ਉਹ ਕੋਈ ਰਾਉਂਡ ਅਪ ਹੀ ਮਾਰ ਗਿਆ ਉਹ 'ਤੇ।
ਹੂੰ। ਅੱਛਾ ਜੀ।
ਮੈਂ ਰੱਖੇ ਹੋਏ ਸੀਗੇ, ਉਹ ਪਤਾ ਨਹੀਂ ਕਿਹੜਾ ਬੰਦੇ ਕਿਸੇ ਕੋਲ ਬਚਦੀ ਹੋਣੀ ਹੈਗੀ, ਉਹ ਸਾਰੇ ਕੱਖ ਕੰਡੇ ਸਾਰੇ ਮਾਰਦੇ।
ਹੂੰ ਹੂੰ। ਆ ਅੱਜ ਕੱਲ੍ਹ ਸਾਰੇ ਹੂੰ ਪਤਾ ਲੱਗ ਗਿਆ ਜੀ।
ਹੁਣ ਉਹਨੂੰ ਜਿਹੜੀ ਬੱਕਰੀ ਖਾਊਗੀ, ਹੁਣ ਤਾਂ ਪਤਾ ਲੱਗ ਗਿਆ। ਹੁਣ ਇਹੀ ਚਰਨ ਵਾਲੇ ਇੱਕ ਦਿਨ ਪਹਿਲਾਂ ਖਾਲੀ ਹੁੰਦੀ ਤਾਂ ਬੱਕਰੀਆਂ ਤਾਂ ਗਈਆਂ ਸੀ।
ਹੂੰ। ਹਾਂਜੀ ਹਾਂ।
ਫਿਰ ਸੜਕਾਂ ਤੇ ਹੈ, ਸੜਕਾਂ ਦੇ ਚਲਾਨ ਹੁੰਦੇ ਨੇ ਉਹਨਾਂ ਦੇ।
ਹੂੰ।
ਉਹ ਸੜਕ ਦੇ ਉੱਤੇ ਬੱਕਰੀ ਚਰੂਗੀ ਨਾ, ਉੱਤੋਂ ਪੱਤਾ ਖਾਣਾ, ਜਿਹੜੇ ਵਣ ਵਿਭਾਗ ਨੇ ਉਹ ਲਾਏ ਨੇ, ਬੂਟੇ ਲਾਏ ਨੇ, ਉਹਨੂੰ ਖਾ ਜਾਣਗੀਆਂ।
ਹੂੰ। ਬੂਟੇ ਲਾਏ ਉਹਨੂੰ ਖਾ ਜਾਣਗੇ।
ਭੇਡ ਤਾਂ ਹੈ ਨਹੀਂ ਇਹ ਵੀ ਜੜ ਚੋਂ ਖਾਊ ਜਾਂ ਘਾਹ ਕੋਈ ਤਾਂ ਪੱਤਾ ਵੀ ਖਾਊ।
ਬਿਲਕੁਲ ਜੀ। ਹੂੰ।
ਉਹ ਥਾਂ ਕਿਹੜਾ ਰਹਿ ਗਿਆ, ਨਾਲੇ ਨੇ, ਉਹ ਅੱਜ ਕੱਲ੍ਹ ਭਰੇ ਜਾਂਦੇ ਨੇ।
ਨਾਲੇ ਨੇ। ਹੂੰ, ਡਰ ਰਹਿੰਦਾ।
ਇਸ ਕਰਕੇ ਜੇ ਕਿਸੇ ਕੋਲ ਇੱਕ ਕਿੱਲਾ ਜ਼ਮੀਨ ਦਾ ਹੋਵੇ, ਉਹਨੂੰ ਅੱਧੇ ਕਿੱਲੇ ਨੂੰ ਰੱਖ ਲਓ, ਉਹਦੇ ਵਿੱਚ ਚਰੀ ਜਾਣ।
ਬਿਲਕੁਲ ਜੀ।
ਧਰਤੀ ਤੇ ਇਹ ਮੀਂਗਣਾ ਕਰਨਗੀਆਂ, ਧਰਤੀ ਤਕੜੀ ਹੋਊਗੀ।
ਹੂੰ। ਹੂੰ ਹੂੰ।
ਆਟੋਮੈਟਿਕ ਹੈ, ਡੇਕਾਂ ਬੀਜ ਲਓ, ਆਪੇ ਮੂੰਹ ਮਰੀ ਜਾਣਗੀਆਂ, ਨਾ ਤੁਹਾਨੂੰ ਨੀਰੇ ਦੀ ਵੀ ਲੋੜ ਨਹੀਂ, ਤੁਹਾਨੂੰ ਕਾਹੇ ਦੀ ਲੋੜ ਨਹੀਂ, ਉਹਦੇ ਨਾਲ ਢਿੱਡ ਭਰ ਲਿਆ, ਢਿੱਡ ਭਰਨਾ ਚਾਹੀਦਾ ਹੁੰਦਾ।
ਹੂੰ। ਅੱਛਾ ਜੀ। ਹੂੰ।
ਤੁਹਾਨੂੰ ਫੀਡ ਦੀ ਵੀ ਬਹੁਤ ਘੱਟ ਲੋੜ ਹੈ ਇੱਕ ਕਿੱਲੇ 'ਚ।
ਹਾਂ, ਜੇ ਮੰਨ ਲਓ ਉਹੀ ਗੱਲ ਵੀ ਅੱਧਾ ਕਿੱਲੇ ਦੇ ਵਿੱਚ ਆਪਾਂ ਇਸ ਤਰ੍ਹਾਂ ਦਾ ਯਾਨੀ ਕਿ ਥੋੜ੍ਹੀ ਬਹੁਤੀ ਕੋਈ ਜੜੀ ਬੂਟੀਆਂ ਕੋਈ ਹੋਰ ਇੱਦਾਂ ਦੀ।
ਆਪੇ ਇਹਦੇ ਆਟੋਮੈਟਿਕ ਧਰਤੀ ਹੈ, ਇਹਦੇ ਵਿੱਚ ਤਾਂ ਪੈਦਾ ਹੋ ਹੀ ਜਾਣੀਆਂ ਨੇ।
ਹੂੰ ਹੂੰ ਹੂੰ। ਹਾਂ, ਉਹ 'ਚ ਸੱਠੀ ਜ਼ਿਆਦਾ ਹੁੰਦੀ ਅੱਜ ਕੱਲ੍ਹ ਖਾਲੀ।
ਸੱਠੀ ਪੈਦਾ ਉਹ ਇਹਨੇ ਕਦੇ ਸੱਟ ਇਹਨੇ ਮੈਨੇ ਕੀ ਹੈ, ਜਿਵੇਂ ਸੱਠੀ ਪਾਤੀ, ਇਕੱਠੀ ਨਹੀਂ ਖਾਂਦੀ, ਥੋੜ੍ਹਾ ਜਿਹਾ ਖਾਊ, ਫਿਰ ਹੋਰ ਚੀਜ਼ ਖਾਊ।
ਹੂੰ। ਹਾਂਜੀ ਹਾਂਜੀ।
ਇਸੇ ਕਰਕੇ ਇਹ ਜਿਵੇਂ ਬਹੁਤ ਚੀਜ਼ ਜੜੀ ਬੂਟੀਆਂ ਹੋ ਗਈਆਂ, ਉਹ ਚੱਕ ਲਿਆ, ਉੱਥੇ ਮੂੰਹ ਮਾਰ ਲਿਆ, ਇੰਨੇ 'ਚ ਰੱਜ ਲੈਂਦੀ ਹੈ।
ਹੂੰ।
ਇੰਨਾ ਕੁ ਦਾ ਢਿੱਡ ਹੁੰਦਾ ਇਹਦਾ, ਭਰ ਜਾਂਦਾ, ਬਾਟੀ ਜਿੰਨਾ ਢਿੱਡ ਆ ਥੋੜ੍ਹੇ ਨਾਲ ਹੀ ਭਰ ਜਾਂਦਾ।
ਹੂੰ। ਜੀ ਮਾਸਟਰ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਭੜਕੇ ਹੋਏ ਨੇ, ਕਹਿੰਦੇ ਸਾਨੂੰ ਕਿਸੇ ਤਰ੍ਹਾਂ ਦਾ ਬਿਜ਼ਨਸ ਨਹੀਂ ਮਿਲਦਾ ਜਾਂ ਸਾਨੂੰ ਕੰਮ ਨਹੀਂ ਦੇਖਣ ਨੂੰ ਮਿਲਦਾ, ਤਾਂ ਉਹਨਾਂ ਬਾਰੇ ਕੀ ਕਹੋਗੇ?
ਕੰਮ ਕਿੱਥੇ ਨਹੀਂ ਹੈ, ਕਿਉਂ ਕਿਉਂ ਨਹੀਂ ਮਿਲਦਾ?
ਹੂੰ।
ਆ ਅਸੀਂ ਦੋ ਬੰਦੇ ਉਰੇ ਬੁੜੇ ਆ, ਸਾਨੂੰ ਚੌਵੀ ਘੰਟੇ ਅਸੀਂ ਵਿਹਲੇ ਆ, ਨਾ ਕੰਮ ਕਰਦੇ ਆ, ਸਾਨੂੰ ਕੰਮ ਕਿਵੇਂ ਮਿਲ ਗਿਆ?
ਹੂੰ। ਹੂੰ।
ਕੰਮ ਕਰਦੇ ਨਹੀਂ।
ਅੱਛਾ ਜੀ।
ਯਾਨੀ ਜਨਰੇਸ਼ਨ ਇਹੀ ਜਿਹੀ ਹੋ ਗਈ, ਸ਼ੁਰੂ ਤੋਂ ਲਾ ਲਓ ਏਸੀਆਂ ਜੰਮਣ ਲੱਗ ਗਏ ਜਵਾਕ, ਬਾਹਰ ਨਿਕਲ ਹੀ ਨਹੀਂ ਸਕਦੇ।
ਹੂੰ। ਹੂੰ।
ਕੰਮ ਹੈਗਾ, ਬਹੁਤ ਕੰਮ ਹੈ।
ਹੂੰ।
ਅੱਜ ਮੈਂ ਇਹ ਨਹੀਂ ਕਹਿੰਦਾ ਮੈਂ ਬੱਕਰੀਆਂ ਦਾ ਕਰਦਾ ਤਾਂ ਬੱਕਰੀਆਂ ਦੀ ਕਰਦਾ, ਬੱਕਰੀਆਂ ਦੀ ਲਾ ਲਓ ਐਗਜ਼ਾਮਪਲ ਲਾ ਲਓ, ਜਵਾਕ ਨੂੰ ਮੋਬਾਇਲ ਲੈਣ ਦੀ ਬਜਾਏ ਇੱਕ ਬੱਕਰੀ ਲੈ ਕੇ ਦੇ ਦਿਓ, ਐ ਸਸਤੀ ਹੋਊਗੀ।
ਹੂੰ। ਹੂੰ। ਬਿਲਕੁਲ ਸਹੀ ਹੈ ਜੀ।
ਜਦੋਂ ਨੂੰ ਉਹ ਦਸਵੀਂ ਕਰੂਗਾ, ਉਦੋਂ ਨੂੰ ਉਹਦਾ ਪੂਰਾ ਇੱਜੜ ਹੋ ਜਾਊਗਾ, ਵੇਚਣ ਲੱਗ ਜੂ।
ਹੂੰ। ਹੂੰ। ਬਿਲਕੁਲ।
ਜਿਹੜਾ ਉਹ ਮੋਬਾਇਲ ਦੇ ਨਾਲ ਤਾਂ ਉਹ ਦੇਖੂਗਾ,
ਹੂੰ।
ਟਾਈਮ ਵੇਸਟ ਕਰੂ, ਅੰਦਰ ਜਾ ਕੇ ਵੜੂ, ਸਾਰੇ ਰਿਸ਼ਤੇਦਾਰੀਆਂ ਖਤਮ ਹੋਣਗੀਆਂ, ਬਾਹਰ ਨੂੰ ਨਿਕਲੂਗਾ।
ਹਾਂਜੀ ਹਾਂਜੀ। ਬਿਲਕੁਲ।
ਉਹਨੂੰ ਬੱਕਰੀ ਨਾਲ ਖੇਡੂ ਪਹਿਲਾਂ ਤਾਂ, ਬੱਚਾ ਲੈ ਕੇ ਦੇ ਦਿਓ, ਨਾਲ ਬੱਚਾ ਵੱਡਾ ਹੋਊ, ਨਾਲ ਉਹ ਵੱਡੇ ਹੋ ਜਾਣਗੇ।
ਹਾਂਜੀ ਹਾਂ। ਹੂੰ।
ਇਹ ਕੰਮ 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 ਕਰੇਦਾ, ਨਾ ਕਰੋ ਤਾਂ ਸਰੀ ਜਾਂਦਾ,
ਬਿਲਕੁਲ ਜੀ। ਹੂੰ।
ਰੋਟੀ ਪਾਣੀ ਮਿਲੀ ਜਾਂਦਾ, ਪਿਓ ਕਮਾਈ ਜਾਂਦਾ ਤੇ ਆਪਦਾ ਜਵਾਕ ਖਾਈ ਜਾਂਦੇ ਨੇ।
ਆ ਜਾਣੀ ਕਿ ਛੋਟੇ ਤੋਂ ਛੋਟਾ ਧੰਦਾ ਵੀ ਇਹ ਬਹੁਤ ਵੱਡਾ ਧੰਦਾ ਬਣ ਜਾਂਦਾ ਜੇ ਇਹਨੂੰ ਬਣਾਉਣਾ ਚਾਹੀਏ ਤਾਂ।
ਬਿਲਕੁਲ। ਮੈਂ ਖਾਸ ਕਰਕੇ ਇਸ ਇਹਦਾ ਕੀ ਕਾਰਨ ਹੈ, ਜਿਹੜੇ ਮੈਂ ਇਹ ਨਹੀਂ ਕਹਿੰਦਾ ਮੈਂ ਬੱਕਰੀਆਂ ਲੈ ਕੇ ਤਾਂ ਮੈਂ ਇਹੀ ਉਹ ਵਧੀਆ ਹੈ, ਕਾਰਨ ਕੀ ਹੈ, ਮੈਂ ਮੱਝਾਂ ਵੀ ਰੱਖ ਕੇ ਦੇਖੀਆਂ ਨੇ,
ਹੂੰ। ਹੂੰ। ਅੱਛਾ ਜੀ।
ਪੰਗੇ ਥਾਂ ਮੈਂ ਪੂਰਾ, ਮੈਂ ਖੁੰਬੀ ਫਾਰਮ ਵੀ ਲਾ ਕੇ ਦੇਖਿਆ,
ਹੂੰ ਹੂੰ ਹੂੰ। ਹੂੰ।
ਹੂੰ।
ਮੈਂ ਗਾਵਾਂ ਵੀ ਰੱਖ ਕੇ ਦੇਖੀਆਂ ਨੇ,
ਹਾਂ, ਤੁਸੀਂ ਪਿੱਛੇ ਜੇ ਗਾਵਾਂ ਦਾ ਵੀ ਰੱਖ ਕੇ ਦੇਖੀਆਂ ਸੀ।
ਗਾਵਾਂ ਵੀ ਰੱਖ ਕੇ ਦੇਖੀਆਂ ਨੇ।
ਹੂੰ ਹੂੰ
ਜਿਵੇਂ ਤੂੰ ਸੁਣਾਉਣ ਲੱਗ ਗਿਆ ਨਾ, ਬਹੁਤ ਲੰਬੀ ਕਹਾਣੀ ਹੋ ਜੂਗੀ।
ਹੂੰ ਹੂੰ
ਹੁਣ ਗਾਵਾਂ ਦੀ ਮੈਨੂੰ ਸੁਣਾਉਣੀ ਪਊਗੀ। ਗਾਵਾਂ ਰੱਖ ਲੀਆਂ, ਖੁੰਬਾਂ ਖੁੰਬਾਂ ਨਾਲ ਖੁੰਬਾਂ ਰੱਖ ਲਾ ਲੀਆਂ।
ਹੂੰ ਹੂੰ।
ਇੱਕ ਮੈਂ ਬੰਦਾ ਅਪਾਇੰਟ ਕਰ ਲਿਆ,
ਠੀਕ ਹੈ ਜੀ।
ਉਹ ਅੱਡ ਹੋ ਗਏ ਸੀਗੇ, ਉਹਨੂੰ ਜ- ਮਤਲਬ ਘਰ ਤੋਂ ਹਿੱਸਾ ਨਹੀਂ ਮਿਲਿਆ, ਇੱਕ ਦੁਕਾਨ ਮਿਲ ਗਈ, ਉਹ ਮੇਰੇ ਕੋਲ ਆ ਗਿਆ, ਮੈਂ ਉਹਦੇ ਫਾਰਮ 'ਚ ਰੱਖ ਲਿਆ।
ਹੂੰ
ਉਹ ਨੌ ਹਜ਼ਾਰ ਰੁਪਇਆ ਮਹੀਨਾ ਤੈਨੂੰ ਮੈਂ ਦੇਊਂਗਾ, ਤੇਰਾ ਪਰਿਵਾਰ ਇੱਥੇ, ਬਿਜਲੀ ਪਾਣੀ ਮੇਰਾ, ਤੇ ਤੂੰ ਮੇਰੇ ਖੁੰਬਾਂ ਦਾ ਕੰਮ ਕਰਦੀ।
ਹੂੰ ਹੂੰ।
ਕਹਿੰਦੀ ਠੀਕ ਹੈ।
ਠੀਕ ਹੈ ਜੀ।
ਇੱਕ ਮੈਂ ਉਹਨੂੰ ਗਾਂ ਲੈਤੀ,
ਅੱਛਾ ਜੀ।
ਚੱਲ ਵੀ ਇਹ ਗਾਂ ਦੇ ਭਾਈ ਤੂੰ ਕੱਖ ਪਾ ਦਿਆ ਕਰੀ, ਖਰਚਾ ਮੇਰਾ, ਤੂੰ ਦੁੱਧ ਪੀ ਲਿਆ ਕਰਨਾ, ਮੈਂ ਪੀ ਲਿਆ,
ਹੂੰ। ਇਹ ਤੋਂ ਪਹਿਲੇ ਕਰੋ, ਦੋ ਘਰਾਂ ਦਾ ਸਰ ਜੂਗਾ।
ਦੋ ਘਰਾਂ ਸਰ ਜੂਗਾ।
ਹੂੰ।
ਤਾਂ ਜੀ ਮਹੀਨੇ ਕੁ ਬਾਅਦ ਕਹਿੰਦਾ ਮਾਸੀ ਖੁੰਬਾਂ ਤਾਂ ਮੈਥੋਂ ਹੁੰਦਾ ਨਹੀਂ।
ਅੱਛਾ।
ਮੈਂ ਯਾਰ ਖੁੰਬਾਂ ਵਾਲਾ ਲੈਂਦਾ, ਫਿਰ ਤੈਨੂੰ ਮੈਂ ਇੱਕ ਗਾਂ ਪਿੱਛੇ ਨੌ ਹਜ਼ਾਰ ਰੁਪਏ ਦੇ ਘਰ ਕਿਵੇਂ ਦੇਊਂਗਾ, ਤੂੰ ਗਾਵਾਂ ਰੱਖ ਲੇਗਾ?
ਹੂੰ ਹੂੰ।
ਕਹਿੰਦਾ ਇਹ ਤਾਂ ਮੁਝੇ ਵੀਹ ਰੱਖ ਦਿਓ।
ਅੱਛਾ।
ਮੈਂ ਜੀ ਸੱਤ ਅੱਠ ਗਾਵਾਂ ਲੈ ਕੇ ਦੇਤੀਆਂ, ਵੀ ਚੱਲ ਗਾਵਾਂ ਚਲਾ ਲੈ।
ਹੂੰ। ਹਾਂ।
ਉਹ ਗਾਵਾਂ ਦਾ ਇਹ ਚਲਾਇਆ, ਮਹੀਨੇ ਪਿੱਛੋਂ ਉਹ ਵੀ ਜਵਾਬ ਦੇ ਗਿਆ,
ਹੂੰ। ਕਹਿੰਦਾ ਗਾਵਾਂ ਦਾ ਕੰਮ ਨਹੀਂ ਕਰ ਸਕਦਾ।
ਕਹਿੰਦਾ ਮੇਰੇ ਤਾਂ ਗਾਵਾਂ ਦਾ ਕੰਮ ਨਹੀਂ ਹੁੰਦਾ, ਮੈਂ ਫਸ ਗਿਆ।
ਹੂੰ। ਅੱਛਾ।
ਉਹ ਤਾਂ ਭੱਜ ਗਿਆ, ਉਹਦਾ ਪਰਿਵਾਰ ਨੂੰ ਲੈ ਕੇ ਪਿੰਡ ਆ ਵੜਿਆ, ਰਹਿ ਗਿਆ ਮੈਂ।
ਹੂੰ ਹੂੰ ਹੂੰ।
ਹੁਣ ਮੈਂ ਝਾਕਾਂ ਵੀ ਹੁਣ ਮੈਂ ਕੀ ਕਰਾਂ,
ਬਿਲਕੁਲ ਜੀ, ਇਕੱਲੇ ਦਾ ਕੰਮ ਨਹੀਂ।
ਇਕੱਲੇ ਦਾ ਇਹ ਕੰਮ ਨਹੀਂ, ਸ਼ਹਿਰ ਤੋਂ ਦੂਰ ਸੀ, ਜਨਾਨੀ ਕੋਈ ਜਾ ਨਹੀਂ ਸਕਦੀ, ਗੋਹਾ ਕੂੜਾ ਕੋਈ ਕਰ ਨਹੀਂ ਸਕਦਾ।
ਹੂੰ। ਬਿਲਕੁਲ। ਹੂੰ
ਫੇਰ ਭਾਈ ਮੈਂ ਤੇ ਮਾਸਟਰ ਨਹੀਂ, ਇੱਕ ਦਿਨ ਤਾਂ ਮੈਂ ਉਹਨੂੰ ਚੁਕਾਇਆ ਬੱਠਲ ਜਾ, ਉਹ ਡਿੱਕ ਡੋਲੇ ਜਿਹੇ ਖਾਣ ਲੱਗ ਗਈ, ਮੈਂ ਕਿਹਾ ਵੀ ਇਹ ਡਿੱਗੂ ਇਹਦਾ ਡੁੱਬ।
ਹੂੰ। ਅੱਛਾ ਜੀ। ਹਾਂ। ਅੱਛਾ।
ਮੈਂ ਸ਼ਰਮ ਦਾ ਮਾਰਾ ਸਦੇਹਾ ਸਦੇਹਾ ਉੱਠ ਕੇ ਤਿੰਨ ਵਜੇ ਉੱਠ ਕੇ ਪਹਿਲਾਂ ਤਾਂ ਗਾਵਾਂ ਦਾ ਗੋਹਾ ਸਿੱਟਿਆ ਕਰਾਂ, ਆਪ ਨੂੰ ਕਰਨਾ ਪੈ ਗਿਆ ਵੀ ਗੋਹਾ ਸਿੱਟਿਆ ਕਰਾਂ ਵੀ ਕੋਈ ਦੇਖ ਨਾ ਲਵੇ ਵੀ ਮਾਸਟਰ ਕੋ ਸਿਰ ਤੇ ਕੋਈ ਬੱਠਲ ਚੱਕੀ ਫਿਰਦਾ ਗੋਹੇ ਦਾ, ਵੀ ਇਹ ਜਿਹਾ ਕੀ ਕਹਿਣਾ ਮਾਸਟਰ ਕੋਈ ਨੌਕਰ ਨਹੀਂ ਡਰਾਉਂਦਾ।
ਅੱਛਾ। ਖੁਦ ਆਪ ਨੂੰ ਕਰਨਾ ਪਏਗਾ ਕੰਮ, ਕਰਨਾ ਪਏ ਹੁਣ, ਮਜਬੂਰੀ ਹੈ ਜੀ। ਹੂੰ। ਅੱਛਾ ਜੀ।
ਹੁਣ ਨੌਕਰ ਕੋਈ ਹੈ ਨਹੀਂ, ਆਥਣੇ ਜਦੋਂ ਘਰੇ ਚਲੇ ਜਾਇਆ ਕਰਨ ਸਾਰੇ ਫੇਰ ਸਿੱਟਿਆ ਕਰਾਂ।
ਨੌਕਰ ਕੋਈ ਹੈ ਨਹੀਂ।
ਮੈਂ ਤਾਂ ਹੋ ਗਈ ਠਿੱਠ, ਤੜਕੇ ਧਾਰਾਂ ਕੱਢਿਆ ਕਰਾਂ, ਫਿਰ ਗੋਹਾ ਸਿੱਟਿਆ ਕਰਾਂ, ਫਿਰ ਸਕੂਲ ਜਾਇਆ ਕਰਾਂ।
ਹੂੰ। ਠੀਕ ਹੈ ਜੀ। ਬਿਲਕੁਲ।
ਥੋੜ੍ਹੇ ਜਿਹਾ ਮੈਂ ਹੋਇਆ ਔਖਾ, ਇੱਕ ਵਪਾਰੀ ਆ ਗਿਆ ਮੇਰੇ ਕੋਲ, ਕਹਿੰਦਾ ਮਾਸਟਰ ਕੋਈ ਗਾਂ ਵਿਕਾਊ ਹੈਗੇ?
ਹੂੰ।
ਮੈਂ ਕਿਹਾ ਸਾਰੀਆਂ ਹੀ ਨੇ।
ਅੱਛਾ।
ਕਹਿੰਦਾ ਕੀ ਮੰਗਦੇ? ਮੈਂ ਕਿਹਾ ਕੀ ਦਿੰਦਾ?
ਹਾਂ।
ਕਹਿੰਦਾ ਮੈਂ ਤਾਂ ਸਵਾ ਕੁ ਲੱਖ ਰੁਪਈਆ ਦਿੰਦਾ। ਮੈਂ ਕਿਹਾ ਲੈ ਫੜਾ।
ਹੂੰ।
ਕਹਿੰਦਾ ਹੁਣ ਤਾਂ ਮੇਰੇ ਕੋਲ ਛੇ ਮਹੀਨਿਆਂ ਤੋਂ, ਮੈਂ ਸਾਲ ਨੂੰ ਦੇ ਦੀ, ਪਰ ਇੱਕ ਸ਼ਰਤ ਹੈ, ਮੈਂ ਚੱਲਿਆ ਸਕੂਲ ਨੂੰ, ਮੇਰੇ ਆਉਂਦੇ ਨੂੰ ਜਾਣੀ ਤੂੜੀ ਵੀ ਨਹੀਂ ਹੋਣੀ ਚਾਹੀਦੀ, ਖੁੱਲੀ ਤੂੜੀ ਸਾਰਾ ਕੁਝ ਮੁੱਦਾ ਗਾਇਬ ਕਰ ਦੇ, ਲੈ ਜਾ ਚੱਕ ਕੇ।
ਅੱਛਾ। ਹੂੰ। ਅੱਛਾ। ਲੈ ਜਾ ਬਸ ਹੈਂ, ਲੈ ਜਾ।
ਮੈਂ ਬਥੇਰਾ ਕਰ ਲਿਆ।
ਹੂੰ ਹੂੰ ਹੂੰ
ਉਹ ਮੇਰੇ ਖਿਆਲ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੀਆਂ ਗਾਵਾਂ ਮੈਂ ਵੇਚੀਆਂ।
ਹੂੰ ਹੂੰ ਹੂੰ।
ਯਾਨੀ ਕੀ ਇਹ ਲੇਬਰ ਬੇਸ ਕੰਮ ਹੈ, ਲੇਬਰ ਹੈਗੀ ਹੈ ਕੰਮ ਚੱਲ ਪਊ, ਨਹੀਂ ਲੇਬਰ ਤੋਂ ਖਤਮ ਹੈ।
ਬਿਲਕੁਲ।
ਇਹ ਜਿਹੜਾ ਕੰਮ ਹੈ ਇਹਦੀ ਮੈਂ ਮੈਂ ਕਹਿੰਦਾ ਇਕੱਲਾ ਮੈਂ ਸੌ ਬੱਕਰੀ ਸਾਂਭ ਲੂੰਗਾ, ਇਕੱਲਾ ਬੰਦਾ ਸੌ ਬੱਕਰੀ ਸਾਂਭ ਲਊ, ਖੁੱਲੀ ਹੈ, ਤੁਸੀਂ ਚੱਕ ਕੇ ਡ- ਉੱਥੋਂ ਬੱਠਲ ਚੱਕਿਆ, ਚੱਕ ਕੇ ਤੂੜੀ ਪਾਤੀ, ਨੀਰਾ ਪਾਤਾ,
ਹੂੰ। ਅੱਛਾ, ਇਸ ਕੰਮ 'ਚ ਤੁਹਾਨੂੰ ਇੰਨੀ ਜ਼ਿਆਦਾ ਲੇਬਰ ਦੀ ਲੋੜ ਨਹੀਂ ਹੈਗੀ। ਬਿਲਕੁਲ। ਹੂੰ ਹੂੰ ਹੂੰ। ਬਸ ਇੱਕ ਵਾਰੀ ਆਪਾਂ ਨੂੰ ਅ, ਜਿਹੜਾ ਇਹਦਾ ਸੈਟਅਪ ਹੈ ਉਹ ਲਾਣਾ ਜ਼ਰੂਰੀ ਹੈ।
ਬਸ ਬਸ ਸਾਡਾ ਵੀ ਇਹਦੀ ਨਿਗਰਾਨੀ, ਇਹਦੀ ਦ- ਮਤਲਬ ਬ- ਬੱਚਾ ਕਮਜ਼ੋਰ ਹੈ, ਇਹਦੀ ਨਿਗਰਾਨੀ ਰੱਖਣੀ ਜ਼ਰੂਰੀ ਨੇ, ਵੀ ਦੇਖਣਾ ਜ਼ਰੂਰੀ ਹੈ ਕਿਥੇ ਮੈਨੂੰ ਮੋਕ ਮੁੱਕ ਨਾ ਲੱਗੇ, ਬਿਮਾਰੀ ਨਾ ਲੱਗੇ, ਫੇਲ ਹੀ ਨਹੀਂ ਹੈ।
ਹੂੰ ਹੂੰ। ਫੇਲ ਹੀ ਨਹੀਂ।
ਜੀ ਲੱਗਦਾ ਸਭ ਨਿੱਕੇ ਨਿੱਕੇ ਜਵਾਕ ਨੇ ਮੇਰੇ ਤਾਂ ਉੱਤੇ ਚੜੇ ਰਹਿੰਦੇ ਨੇ, ਕਦੇ ਕੋਈ ਇੱਧਰੋਂ ਕੁੜਤਾ ਖਿੱਚਦਾ, ਕੋਈ ਇੱਧਰੋਂ ਕੁੜਤਾ ਖਿੱਚਦਾ, ਵਧੀਆ ਜੀ ਲੱਗਿਆ ਹੋਇਆ।
ਹੂੰ ਹੂੰ। ਬਿਲਕੁਲ। ਨਾ ਸਹੀ ਹੈ ਜੀ, ਧੰਦਾ ਵੀ ਹੈ।
ਅੱਛਾ ਬੱਚਿਆਂ ਧੰਦਾਂ ਨੂੰ ਬੱਚਿਆਂ ਨੂੰ ਮੈਂ ਇਹ ਕਹਿਣਾ ਵੀ ਮੇਰੇ ਕੋਲੇ ਆਓ, ਦੋ ਤਰ੍ਹਾਂ ਦੀ ਅਪਰੋਚ ਹੁੰਦੀ ਹੈ।
ਹੂੰ ਹੂੰ ਅੱਛਾ ਜੀ।
ਇੱਕ ਤਾਂ ਇਹ ਹੁੰਦਾ ਵੀ ਸਾਡਾ ਕੋਈ ਕੰਪੀਟੀਟਰ ਨਾ ਪੈਦਾ ਹੋ ਜੇ।
ਹੂੰ ਹੂੰ
ਮੈਂ ਕੰਪੀਟੀਟਰ ਪੈਦਾ ਕਰੂੰਗਾ, ਮੈਂ ਸਾਰਿਆਂ ਨੂੰ ਟ੍ਰੇਨਿੰਗ ਦੇਣਾ, ਚਾਹੇ ਮੈਥੋਂ ਲੈ ਜਾਓ ਜਾਂ ਸਾਲ ਛੇ ਮਹੀਨਿਆਂ ਨੂੰ ਮੈਂ ਮੈਂ ਦੇ ਦੂੰਗਾ ਤੁਹਾਨੂੰ, ਸਸਤੀਆਂ ਵੀ ਦੇ ਦੂੰਗਾ ਜਿਹੜਾ ਮੇਰੇ ਕੋਲ ਹੋ ਗਈਆਂ, ਵੀ ਵੱਧ ਤੋਂ ਵੱਧ ਕਰੋ, ਚਾਹੇ ਮੇਰੇ ਸਾਹਮਣੇ ਕਰੋ।
ਅੱਛਾ ਜੀ। ਹੂੰ। ਅੱਛਾ, ਵੀ ਵੱਧ ਤੋਂ ਵੱਧ ਤੁਸੀਂ ਕਰੋ ਕਰੋ, ਬਣਾਓ ਫਾਰਮ। ਹੂੰ।
ਉਹਦੇ ਵਿੱਚ ਕਾਰਨ ਕਿ ਦੋ ਗੱਲਾਂ ਨੇ, ਇੱਕ ਤਾਂ ਵੀ ਕੰਪੀਟੀਟਰ ਪੈਦਾ ਹੋਊਗਾ, ਆਪਣੇ ਡਾਊਨ ਆਵਾਂਗੇ, ਪਰ ਜਿੰਨੇ ਵੱਧ ਫਾਰਮ ਖੁੱਲਣਗੇ ਉਨੀ ਮਾਰਕੀਟ ਵੀ ਬਣੂਗੀ।
ਹਾਂਜੀ। ਹਾਂਜੀ। ਹੂੰ। ਬਿਲਕੁਲ, ਤਾਂ ਉਹ ਤਾਂ ਹੈ ਹੀ ਮਾਰਕੀਟ।
ਹੁਣ ਇੱਕ ਬਾਜ਼ਾਰ ਹੈ, ਬਾਜ਼ਾਰ ਦੇ ਵਿੱਚ ਕੱਪੜੇ ਦੀ ਇੱਕ ਦੁਕਾਨ ਹੈ, ਉੱਥੇ ਕੋਈ ਨਹੀਂ ਜਾਂਦਾ। ਜੇ ਦਸ ਦੁਕਾਨਾਂ ਹੋ ਗਈਆਂ, ਆਟੋਮੈਟਿਕ ਕੱਪੜੇ ਦੀ ਦੁਕਾਨ ਤੁਹਾਡੇ ਕੋਲ ਜਾਣਗੇ ਜਾਣਗੇ ਵੀ ਬੱਚੇ ਰੁਜ਼ਗਾਰ ਲੱਗਣਗੇ, ਕੰਮ ਲੱਗਣਗੇ, ਨਸ਼ਿਆਂ ਤੋਂ ਬਚਣਗੇ, ਆਪਦੇ ਕਿੱਥੇ ਕਰਨਗੇ, ਸਾਰਾ ਦਿਨ ਵਿੱਚ ਤੁਰੇ ਫਿਰਨਗੇ।
ਹੂੰ। ਤਾਂ ਤਾਂ ਉੱਥੇ ਆਟੋਮੈਟਿਕ ਪਬਲਿਕ ਜਾਊਗੀ। ਹਾਂਜੀ, ਜਾਊਗੀ, ਪਬਲਿਕ ਜਾਊਗੀ ਜੀ ਉੱਥੇ। ਹੂੰ। ਬਿਲਕੁਲ, ਨਸ਼ਿਆਂ ਤੋਂ ਬਚਣਗੇ ਜਿਸ ਤਰ੍ਹਾਂ। ਹਾਂਜੀ।
ਇਹ ਤੋਂ ਵਧੀਆ ਪੁੰਨ ਦਾ ਕੰਮ ਕੀ ਹੈ?
ਹੂੰ। ਬਿਲਕੁਲ ਜੀ।
ਮੈਂ ਤਾਂ ਜਿਹੜਾ ਆ ਜਾਂਦਾ ਵੀ ਆਇਆ ਭਈ ਆਹ ਪ੍ਰੋਗਰਾਮ ਹੈ, ਇੰਨਾ ਕੁ ਸੌਖਾ ਹੈ, ਡਰਾਉਂਦਾ ਨਹੀਂ ਕਿਸੇ ਨੂੰ, ਸਹੀ ਗੱਲ ਦੱਸਦਾ ਕਿ ਤੇਰੇ ਰਾਂਝਾ ਰਾਜੀ ਹੈ ਭਈ ਤਾਂ ਕਰਨਾ ਕਰ ਲਓ।
ਹੂੰ। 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 ਬਿਲਕੁਲ। ਬਾਕੀ ਜਿਸ ਤਰ੍ਹਾਂ ਤੁਸੀਂ ਇਸ ਰਤੀਏ ਦੀ ਲੋਕੇਸ਼ਨ ਤੇ ਖੋਲ੍ਹਿਆ, ਇੱਧਰਲੇ ਸਾਈਡ ਤੋਂ ਜਾਂ ਬਾਰਡਰ ਤੇ ਅੱਗੇ ਪੰਜਾਬ ਆ ਜਾਂਦਾ ਹੈ, ਤਾਂ ਥੋੜ੍ਹੀ ਦੂਰ ਤੇ ਰਾਜਸਥਾਨ ਵੀ ਹੈ, ਯਾਨੀ ਕਿ ਹਰਿਆਣਾ ਤਾਂ ਇੱਧਰਲੀ ਸਾਈਡ ਤੇ ਰਹਿ ਜਾਂਦਾ, ਆਪਾਂ ਬਿਲਕੁਲ ਪੰਜਾਬ ਰਾਜਸਥਾਨ ਦੇ ਵਿਚਾਲੇ ਆ।
ਹੂੰ ਹੂੰ
ਤਾਂ ਤੁਹਾਨੂੰ ਇੱਥੇ ਫਾਇਦਾ ਵੀ ਬਹੁਤ ਹੋਊਗਾ ਜੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਜ਼ਿਆਦਾ ਲੋਕ ਇਸ ਨੂੰ ਫਾਰਮ ਜ਼ਿਆਦਾ ਖੁੱਲ੍ਹਦੇ ਨੇ ਬੱਕਰੀ ਦੇ, ਤਾਂ ਮੰਡੀ ਦਾ ਵੀ ਅਸਾਰ ਹੋ ਜਾਣਗੇ ਮੰਡੀ ਲੱਗਣ ਦੇ।
ਬਿਲਕੁਲ ਹੋਣਗੇ, ਜਦੋਂ ਚੀਜ਼ ਪੈਦਾ ਹੋਊਗੀ ਫੇਰ ਹੀ ਮੰਡੀ ਲੱਗੂਗੀ।
ਹਾਂ, ਫਿਰ ਡਿਮਾਂਡ ਵੀ ਵਧੂਗੀ।
ਹੁਣ ਆਪਣੇ ਪੰਜਾਬ ਵਿੱਚ ਕਣਕ ਦਾ ਝੋਨਾ ਪੈਦਾ ਹੁੰਦਾ, ਮੰਡੀਆਂ ਲੱਗਦੀਆਂ ਨੇ।
ਹੂੰ। ਬਿਲਕੁਲ ਜੀ।
ਆ ਯੂਪੀ ਦੇ ਵਿੱਚ ਚਲੇ ਜਾਓ, ਅਸੀਂ ਯੂਪੀ ਜ਼ਮੀਨ ਲਈ ਹੈ ਮੈਂ, ਉੱਥੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਉਹ ਲੱਗਦੇ ਸਟਾਲ ਲੱਗਦੇ ਨੇ।
ਹੂੰ। ਹਾਂਜੀ ਹਾਂਜੀ। ਹੂੰ।
ਪਿੰਡਾਂ ਦੇ ਵਿੱਚ ਕੋਈ ਦਸ ਮਣ ਕਣਕ ਲਿਆਇਆ, ਕੋਈ ਵੀਹ ਮਣ ਕਣਕ ਲਿਆਇਆ, ਵਿਕਦੀ ਹੈ।
ਐਂ ਵਿਕਦੀ ਹੈ।
ਆਪਦੇ ਆਪਦੇ ਰੇਟ ਲਾਉਂਦੇ ਨੇ।
ਹਾਂਜੀ।
ਪੂਰੇ ਮੰਡੀਕਰਨ ਹੈ, ਮੰਡੀਕਰਨ ਫੇਰ ਹੀ ਹੋਊ ਜੇ ਤੁਹਾਡੇ ਕੋਲ ਮਾਲ ਹੋਊ, ਜੇ ਮਾਲ ਹੀ ਨਹੀਂ ਹੈ
ਹਾਂ। ਬਿਲਕੁਲ। ਪਹਿਲਾਂ ਪਹਿਲਾਂ ਮੰਡੀ ਦੀ ਗੱਲ ਕਰੀਏ, ਜਿਵੇਂ ਝੋਨੇ ਦੀ, ਪਹਿਲਾਂ ਮੰਡੀ ਸ਼ਹਿਰ 'ਚ ਲੱਗਿਆ ਕਰਦੀ, ਹੁਣ ਝੋਨਾ ਇੰਨਾ ਹੋ ਗਿਆ ਪਿੰਡਾਂ 'ਚ ਵੀ ਮੰਡੀਆਂ ਜਾਣ ਲੱਗ।
ਪਿੰਡਾਂ ਪਿੰਡਾਂ ਜਾਣ ਲੱਗ ਗਈਆਂ।
ਹਾਂ, ਪਿੰਡਾਂ 'ਚ ਹੌਲੀ ਹੌਲੀ ਘਰਾਂ 'ਚੋਂ ਚੱਕਣ ਲੱਗ ਗਏ, ਸਿੱਧੇ ਸੈਲਰਾਂ 'ਚ ਜਾਣ ਲੱਗ ਗਏ ਜੀ।
ਬਿਲਕੁਲ ਬਿਲਕੁਲ ਬਿਲਕੁਲ, ਜੇ ਤੁਹਾਡੇ ਕੋਲ ਮਾਲ ਹੋਊਗਾ ਭਾਈ।
ਹਾਂ।
ਬਾਕੀ ਤੁਹਾਡੀ ਰਹੀ ਗੱਲ ਕੁਆਲਿਟੀ ਦੀ, ਜੇ ਤੁਹਾਡੀ ਜਿਹੀ ਤੁਹਾਡੇ ਕੋਲ ਕੁਆਲਿਟੀ ਹੈ ਤੁਹਾਡਾ ਮਾਲ ਵਿਕ ਜੂ।
ਕੁਆਲਿਟੀ ਦੀ। ਹੂੰ।
ਲੈਣ ਵਾਲੇ ਦਾ ਹੁਣ ਘੁਮਿਆਰੀ ਹੈ, ਆਪਦੇ ਭਾਂਡੇ ਨੂੰ ਸਰਾਉਂਦੀ ਹੈ ਉਹ ਵੀ ਮੇਰਾ ਮੇਰਾ ਜਿਹੜਾ ਇਹ ਭਾਂਡਾ ਵਧੀਆ, ਪਰ ਜਿਹੜਾ ਲੈਣ ਵਾਲਾ ਉਹ ਐਂ ਠੋਲਾ ਮਾਰ ਕੇ ਦੇਖਦਾ ਵੀ ਟਣਕਦਾ, ਉਹਨੂੰ ਖਰੀਦੂਗਾ ਉਹ।
ਹੂੰ। ਬਿਲਕੁਲ ਜੀ। ਹੂੰ। ਹਾਂਜੀ ਹਾਂ। ਹਾਂਜੀ ਹਾਂ। ਇੱਕ ਇੱਕ ਮੇਰੇ ਜ਼ਿਹਨ 'ਚ ਹੋਰ ਗੱਲ ਆਈ ਹੈ, ਜਿਸ ਤਰ੍ਹਾਂ ਬੱਕਰੀ ਪਹਿਲਾਂ ਜਿਹੜੀਆਂ ਦੇਸੀ ਬੱਕਰੀਆਂ ਹੁੰਦੀਆਂ ਸੀਗੀਆਂ, ਹੁਣ ਬਹੁਤ ਸਾਰੀਆਂ ਵੈਰਾਈਟੀਆਂ ਆ ਗਈਆਂ, ਜਿਵੇਂ ਬੀਟਲ ਆ ਗਈ, ਬਰਬਰੀ ਆ ਗਈ, ਕੀ ਉਹਨਾਂ ਦੇ ਵਿੱਚ ਕੋਈ ਜ਼ਿਆਦਾ ਫਰਕ ਹੈ ਜਾਂ ਥੋੜ੍ਹਾ ਫਰਕ ਹੈ?
ਇਹਨਾਂ ਵਿੱਚ ਕੋਈ ਖਾਸ ਫਰਕ ਨਹੀਂ ਹੈਗਾ।
ਕੋਈ ਖਾਸ ਫਰਕ ਨਹੀਂ ਹੈ ਜੀ।
ਜੇ ਇਸ ਤਰ੍ਹਾਂ ਜੇ ਬੀਟਲ ਹੈ, ਜਿਵੇਂ ਉਹਦੀ ਮਸ਼ਹੂਰੀ ਚੱਲ ਰਹੀ ਹੈ, ਤਾਂ ਉਹ ਆਉਂਦੀ ਵੀ ਮਹਿੰਗੀ ਹੈ ਤੇ ਵਿਕਦੀ ਵੀ ਮਹਿੰਗੀ ਹੈ ਬਰਾਬਰ।
ਹੂੰ। ਹੂੰ। ਠੀਕ ਠੀਕ ਹੈ ਜੀ। ਹਾਂ, ਜਿਹੋ ਜਿਹੀ ਲਈ ਉਹੋ ਜਿਹੀ ਆਪਾਂ ਵੇਚ।
ਦੋ ਚੋਂ ਦੋ, ਇੱਕ ਦਸ ਚੋਂ ਦਸ ਕੱਢੇ,
ਜ਼ੀਰੋ ਜੀ। ਹਾਂ।
ਇਹ ਆਉਂਦੀ ਵੀ ਸਸਤੀ ਵਿਕਦੀ ਵੀ ਸਸਤੀ, ਦਸ ਚੋਂ ਦਸ ਕੱਢੇ ਜ਼ੀਰੋ।
ਹੂੰ ਹੂੰ ਹੂੰ। ਹੂੰ।
ਉਹ ਤੋਰਾ ਫੇਰਾ ਭਾਲਦੀ ਹੈ, ਇਹਨੂੰ ਤੋਰਾ ਫੇਰਾ ਨਹੀਂ ਹੈਗਾ।
ਹੂੰ।
ਇਹ ਆਪਦੇ ਬੱਚੇ ਰਜਾਉਂਦੀ, ਉਹ ਮਾੜਾ ਮੋਟਾ ਦੁੱਧ ਦੇ ਜਾਂਦੀ ਹੈ।
ਅੱਛਾ ਜੀ।
ਇਹਨੂੰ ਥੋੜ੍ਹੀ ਬਿਮਾਰੀ ਘੱਟ ਪੈਂਦੀ ਹੈ, ਕੋਈ ਖਾਂਦੀ ਘੱਟ ਹੈ ਨਾ।
ਜਿਹੜੀ ਜਿਹੜੀ ਦੇਸੀ ਹੁੰਦੀ।
ਹਾਂ, ਜਿਹੜੀ ਜਿਹੜੀ ਦੇਸੀ ਹੈ, ਦੇਸੀ ਨਾਲ ਬਿਮਾਰੀ ਪੈਂਦੀ ਵਿਚਾਰੀ ਦੇਸੀ ਹੈ, ਤਾਂ ਦੇਸੀ ਆ।
ਹਾਂਜੀ।
ਮੇਰੇ ਕੋਲ ਬੰਦਾ ਹੈ, ਮੇਰਾ ਆੜੀ ਇੱਕ, ਇਹ ਦੇਸੀ ਹੈ, ਜਮਾਂ ਨੂੰ ਬਿਮਾਰੀ ਨਹੀਂ ਹੁੰਦਾ ਕਦੇ।
ਹੂੰ ਹੂੰ। ਹੂੰ ਹੂੰ ਹੂੰ। ਹੂੰ ਹੂੰ, ਉਹ ਤਾਂ ਹੈ ਹੀ ਜੀ।
ਉਹ ਖਾਂਦੇ ਦਵਾਈ ਉਹ ਨਹੀਂ ਲੈਂਦੇ।
ਹੂੰ।
ਹਾਂ, ਜਿਸ ਤਰ੍ਹਾਂ ਉਹਨਾਂ ਦਾ ਖਾਣਾ ਪੀਣਾ ਹੋਊਗਾ ਉਹ ਜਿਸ ਤਰ੍ਹਾਂ।
ਬਿਲਕੁਲ।
ਹੂੰ
ਹੁਣ ਮੈਨੂੰ ਅੱਜ ਦੀ ਗੱਲ ਸੁਣਾਉਣਾ, ਮੇਰੀ ਪੋਤੀ ਹੈ, ਉਹਦੀ ਜਾੜ ਦੁਖਣ ਲੱਗ ਗਈ, ਮੈਂ ਸਕੂਲ ਚੋਂ ਲੈ ਕੇ ਆਇਆ ਉਹਨੂੰ, ਮਾੜੀ ਜਾੜ ਦੁਖਣ ਨਾਲ।
ਹੂੰ ਹੂੰ
ਹੁਣ ਸਾਡੇ ਜੇ ਦਾਤੀ ਵੱਜੇ ਜਾਂ ਵੱਜੇ ਤਾਂ ਉਹਨੂੰ ਵੀ ਪੱਟੀ ਲਪੇਟ ਖੜ ਜਾਂਦੇ।
ਨਿਬੇੜ ਦਿੰਦੇ ਆ, ਉੱਥੇ ਹੀ ਕੰਮ ਕਰਦੇ।
ਮਾਡਰਨ ਦਾ ਤੇ ਉਹਦਾ ਬ- ਅੰਤਰ ਤਾਂ ਬਹੁਤ ਪੈਂਦਾ।
ਹੂੰ
ਉਹ ਇੱਕ ਦੇਸੀ ਆ ਤੇ ਹੁਣੇ ਫਾਰਮਿੰਗ ਹੋ ਗਈ।
ਹੂੰ
ਦੇਸੀ ਨੇ, ਉਹ ਦੇਸੀ ਨੇ ਕਿਹਦੇ ਤੁਸੀਂ ਦੇਖੇ ਨੇ, ਐ ਬੈਠੀਆਂ ਹੁੰਦੀਆਂ ਇਕੱਠੇ, ਬਾੜ ਲਾਈ ਹੁੰਦੀ ਹੈ, ਉੱਥੇ ਬੈਠੀਆਂ ਨੇ ਉਹ, ਉੱਥੇ ਮੀਂਗਣਾ ਨੇ ਉੱਥੇ ਉੱਤੇ ਬੈਠੇ, ਕੋਈ ਉਹਨਾਂ ਨੂੰ ਮੋਰਨੀਆਂ ਕੁਝ ਨਹੀਂ ਕਹਿੰਦੀ।
ਬਿਲਕੁਲ। ਹੂੰ ਹੂੰ
ਪਰ ਐ ਵੀ ਡਿਵੈਲਪ ਨਹੀਂ ਹੁੰਦੀਆਂ ਉਹ।
ਹਾਂਜੀ ਹਾਂਜੀ।
ਕੋਈ ਵੀ ਮੈਂ ਅੱਜ ਜਿਹੜੇ ਆਜੜੀ ਨੇ ਪੁਰਾਣੇ ਜਾਣਦੇ ਨੇ, ਕੀ ਕਹਿਣਾ, ਸੋਚੋ ਇੱਕ ਜਿਹਨੇ ਫਾਰਮਿੰਗ ਦੇ ਵਿੱਚ ਆ ਗਏ ਉਹ ਤਾਂ ਕੀ ਕਹਿਣਾ।
ਹਾਂਜੀ।
ਬਾਕੀ ਦਾ ਆਜੜੀ ਮੈਂ ਕਦੇ ਨਹੀਂ ਦੇਖਿਆ ਵੀ ਉਹਦੀ ਚੰਗੀ ਹਾਲਤ ਹੋਊਗੀ ਜਾਂ ਉਹਨੇ ਕੋਈ ਘਰ ਪਾ ਲਿਆ ਹੋਊਗਾ, ਬੇਹਾਲ ਹੀ ਹੈ, ਉਹ ਉੱਥੇ ਦੇ ਉੱਥੇ ਘੁੰਮੀ ਜਾਂਦੇ ਨੇ।
ਹਾਂ, ਬਹਾਲ ਹੋ ਗਏ ਹੋਣਗੇ, ਹਾਂਜੀ, ਹਾਂ। ਹਾਂ, ਬਸ ਉੱਥੇ ਉੱਥੇ ਘੁੰਮੀ ਜਾਂਦੇ ਨੇ ਜੀ।
ਅੱਛਾ, ਰਹੀ ਗੱਲ ਚਾਰਨ ਦੀ, ਕੱਲ ਦੇਖਿਆ ਸੀ ਤਜਰਬਾ, ਅਜੇ ਇੱਥੇ ਬੈਠੇ ਸੀਗੇ, ਮੇਰਾ ਮਿੱਤਰ ਬਲਵੀਰ ਸਿੰਘ ਉਹ ਬੈਠਾ ਸੀ, ਇੱਕ ਮੇਮਣਾ ਚੱਕੀ ਜਾਣ ਸਕੂਟਰ ਦੇ, ਮੇਮਣਾ ਮੈਂਕੀ ਜਾਵੇ, ਉਹ ਜਿਵੇਂ ਜਿਵੇਂ ਆ ਜਾਂਦਾ, ਤੇ ਉਹ ਪਿੱਛੇ ਕੋਈ ਜੜ ਚਰਦਾ ਸੀ, ਤੁਰੇ ਜਾਂਦੇ ਨੇ, ਚੱਕਿਆ ਉਹਤੇ ਬਿਠਾਇਆ ਆਪਦਾ ਪਾਰ, ਉਹ ਵਿਚਾਰਾ ਆ ਜਿਹੜੀ ਹੈ ਜਿਹੜਾ ਉਹ ਉੱਥੇ ਬੈਠਾ ਹੈ।
ਹੂੰ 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 ਹਾਂਜੀ। ਹੂੰ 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 ਤੇ ਲੈ ਗਏ ਤੇ ਫਰਾਰ। ਹੂੰ ਉੱਥੇ ਬੈਠੇ
ਹੁਣ ਬੱਕਰੀਆਂ ਛੱਡ ਕੇ ਜਾਵੇ ਜਾਂ ਮੋਟਰਸਾਈਕਲ ਵਾਲੇ ਨੂੰ ਫੜੇ, ਉਹ ਅਨਪੜ੍ਹ ਹੈ, ਮੈਂ ਨੰਬਰ ਨਹੀਂ ਜਾਣਦਾ, ਲੈ ਕੇ ਚੱਕ ਕੇ ਉਹਨੂੰ ਕੀ ਐ ਜੇ ਉਹਦੇ ਪੰਜ ਚਾਰ ਚੱਕੇ ਗਏ, ਉਹ ਤਾਂ ਹੋ ਲਿਆ ਕੰਮ।
ਫੜੇ ਉਹ। ਹੂੰ ਲੈ ਗਏ ਚੱਕ ਕੇ। ਹਾਂ, ਉਹ ਤਾਂ ਹੋ ਗਿਆ ਕੰਮ। ਅੱਜ ਕੱਲ੍ਹ ਉਹ ਵੀ ਇਸ ਤਰ੍ਹਾਂ ਵੀ ਹੈ ਜੀ, ਜਿਸ ਤਰ੍ਹਾਂ ਜਿਹੜੇ ਅ, ਦੇਸੀ ਬੱਕਰੀਆਂ ਪਾਲਦੇ ਨੇ, ਮੈਨੂੰ ਲੱਗਦਾ ਵੀ ਉਹ ਠੇਕੇ ਤੇ ਵੀ ਅੱਗੇ ਕੰਮ ਦਿੰਦੇ ਨੇ, ਉਹਨਾਂ ਨੇ ਅੱਗੇ ਰੱਖੇ ਹੋਏ ਨੇ ਉਹ ਆ ਬੱਕਰੀਆਂ ਕਿਸੇ ਹੋਰ ਦੀਆਂ ਹੁੰਦੀਆਂ ਨੇ, ਚਾਰਨ ਵਾਲਾ ਕੋਈ ਹੋਰ ਹੁੰਦਾ।
ਉਹ ਅੱਗੇ ਉਹ ਅੱਗੇ ਰੱਖੇ ਹੋਏ ਨੇ, ਚਾਰਨ ਵਾਲਾ ਕੋਈ ਹੋਰ ਹੁੰਦਾ, ਆਗਲਾ ਛੱਡ ਦਿੰਦਾ, ਉਹ ਵੀ ਇਹ ਜਿਹੇ, ਉਹ ਵੀ ਕੀ ਕਰਨ, ਉਹ ਕਹਿੰਦੇ ਜੇ ਦੋ ਮੇਮਣੇ ਦੇ ਦੇ, ਇੱਕ ਦਿੱਤਾ ਹੈ, ਉਹ ਜੀ ਮਰ ਗਿਆ, ਉਹ ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ, ਚੱਲ ਬੱਕਰੀ ਦੀ ਬੱਕਰੀ ਲੈ ਕੇ ਫਿਰ ਲੈ ਜਾਂਦੇ ਵਾਪਸ।
ਹੂੰ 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 ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਵੀ ਨੁਕਸਾਨ ਹੈਗਾ ਉਹਦੇ ਜ਼ਿਆਦਾ ਜੇ ਉਸ।
ਨੁਕਸਾਨ ਚੋਰ ਦਾ ਤੇ ਕੁੱਤੇ ਦਾ, ਇਹ ਦੋ ਚੀਜ਼ਾਂ ਬਚਾ ਲਓ ਇਹਨੂੰ, ਬਸ ਫਾਇਦਾ ਹੀ ਫਾਇਦਾ ਹੈ।
ਹੂੰ ਹੂੰ ਚਲੋ ਜੀ, ਬਹੁਤ ਸਾਰੀਆਂ ਆਪਾਂ ਬੱਕਰੀ ਫਾਰਮ ਤੇ ਗੱਲਾਂ ਕੀਤੀਆਂ ਔਰ ਇਹ ਗੱਲਾਂ ਤਾਂ ਜਾਣੀ ਕਿ ਮੁੱਕਦੀਆਂ ਹੀ ਨਹੀਂ, ਜਿੰਨੀਆਂ ਵਧਾ ਲਾਂਗੇ ਉਨੀਆਂ ਵਧੀਆ ਜਾਣਗੀਆਂ।
<laughs> ਚਲੋ ਹਾਂ, ਜਿੰਨੀਆਂ ਵਧਾ ਲਓ ਉਨੀਆਂ ਵਧੀਆ।
ਫੇਰ ਆਪਾਂ ਇਸ ਦੁਬਾਰਾ ਮਿਲਾਂਗੇ, ਬੱਕਰੀ ਫਾਰਮ ਤੇ ਫੇਰ ਪਹੁੰਚਾਂਗੇ।
ਬਹੁਤ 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 ਧੰਨਵਾਦ ਜੀ, ਆਏ ਤੁਸੀਂ।
ਹਾਂਜੀ, ਤੇ ਬਹੁਤ ਸਾਰੀਆਂ ਗੱਲਾਂ ਕਰਾਂਗੇ। ਹਾਂਜੀ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।